ਅੰਦਰੂਨ ਬਾਜ਼ਾਰ ਦੇ ਵਿੱਚ ਖੜੇ ਆ ਤੇ ਇੱਥੇ ਇੱਕ ਅੱਜ ਇੱਕ ਐਸੇ ਮਾਂ ਪੁੱਤ ਦੀ ਜੋੜੀ ਨੂੰ ਮਿਲਾਉਣ ਲੈ ਕੇ ਆਏ ਆ, ਤੇ ਉਹ ਹੈ ਕੌਣ ਨੇ? ਉਹ ਹੈਗੇ ਆ ਜੀ ਇੱਥੇ ਭੋਲੀ ਦਾ ਢਾਬਾ ਨਾਂ ਤੇ ਫੇਮਸ ਆ ਮੈਮ, ਤੇ ਇਹ ਨੇ ਜੀ ਮੈਡਮ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਜੀ, ਠੀਕ ਠਾਕ ਹੋ?
ਹਾਂਜੀ, ਵਧੀਆ ਜੀ, ਵਧੀਆ।
ਅੱਛਾ, ਅ, ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ, ਨੂੰ ਫਲੋਰ ਦੇ ਵਿੱਚ ਲਗਭਗ ਸਭ ਤੋਂ ਵੱਧ ਢਾਬਾ ਤੁਹਾਡਾ ਵਾਇਰਲ ਆ, ਕੀ ਐਸਾ ਬਣਾਉਂਦੇ ਹੋ ਜਿਹੜਾ ਇੰਨਾ ਵਾਇਰਲ ਹੋਇਆ ਪਿਆ, ਸਾਰੇ ਪਾਸੇ ਤੁਹਾਡੇ ਚਰਚੇ ਹੁੰਦੇ ਨੇ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ, ਕੋਈ ਵੀ ਚੀਜ਼ ਜਿੱਦਾਂ ਦਿਲ ਨਾਲ, ਰੂਹ ਨਾਲ ਬਣਦੀ ਹੈ ਅਤੇ ਉਹਨੂੰ ਦਿਲ ਨਾਲ ਐਨ ਚੀਜ਼ ਵਧੀਆ ਤਰੀਕੇ ਨਾਲ, ਦਿਲੋਂ ਖੁਸ਼ੀ ਨਾਲ ਬਣਾਈ ਦੀ ਅਸੀਂ ਚੀਜ਼, ਕਿਉਂਕਿ ਮੈਨੂੰ ਕੰਮ ਕਰਨ ਦਾ ਬੜਾ ਸ਼ੌਂਕ ਆ, ਹਰ ਚੀਜ਼ ਬਣਾਉਣ ਦਾ ਬੜਾ ਸ਼ੌਂਕ ਆ।
ਜੀ। ਹੂੰ ਹੂੰ
ਅਤੇ ਬੜੇ ਉਹਨੂੰ ਪਿਆਰ ਨਾਲ, ਲਗਾਵ ਨਾਲ, ਦਿਲ ਨਾਲ ਬਣਾਉਣਾ ਪੈਂਦਾ।
ਕਿਆ ਬਾਤ ਹੈ। ਅੱਛਾ, ਤੇ ਇੱਧਰ ਤੁਹਾਡੇ ਨਾਲ ਬੇਟਾ ਤੁਹਾਡਾ, ਮਤਲਬ ਮਾਂ ਪੁੱਤ ਦੀ ਜੋੜੀ ਜਿਹੜੀ ਹੈਗੀ ਆ ਇੱਥੇ ਕੰਮ ਕਰਦੀ ਹੈ, ਹਨਾ?
ਹੈ ਨਾ। ਹਾਂਜੀ, ਬੇਟਾ। ਹਾਂਜੀ ਹਾਂਜੀ।
ਕਿਆ ਬਾਤ ਹੈ ਜੀ। ਅੱਛਾ, ਤੇ ਮੈਮ ਸ਼ੁਰੂਆਤ ਕਦੋਂ ਹੋਈ ਆ ਇਹ ਭੋਲੀ ਦੇ ਢਾਬੇ ਦੀ?
ਮੈਨੂੰ ਮੈਨੂੰ ਹੋ ਗਏ ਇੱਕ ਸਤਾ ਅਠਾਰਾਂ ਕੁ ਸਾਲ ਹੋ ਗਏ ਕੰਮ ਕਰਦੇ ਨੂੰ।
ਅਠਾਰਾਂ ਸਾਲ।
ਹਾਂਜੀ, ਅਠਾਰਾਂ ਸਾਲ ਹੋ ਗਏ ਕੰਮ ਕਰਦੇ ਨੂੰ।
ਤੇ ਭਾਜੀ ਸ਼ੁਰੂਆਤ ਕਿਵੇਂ ਹੋਈ ਸੀ, ਕਿਵੇਂ ਸ਼ੁਰੂਆਤ?
ਸ਼ੁਰਾ ਸ਼ੁਰੂਆਤ ਸਾਡੇ ਨਾ ਮੈਂ ਮਤਲਬ ਆਪਣੇ ਬ੍ਰਦਰ ਨਾਲ ਕੰਮ ਕਰਦੀ ਕਿਸੇ ਟਾਈਮ।
ਜੀ।
ਕਿਸੇ ਟਾਈਮ ਉਹਨਾਂ ਨਾਲ ਕੰਮ ਕਰਦੀ ਸੀ।
ਹੂੰ
ਫਿਰ ਛੇ ਸੱਤ ਛੇ ਸੱਤ ਸਾਲ ਉਹਨਾਂ ਨਾਲ ਮੈਂ ਕੰਮ ਕੀਤਾ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਸਾਡੀ ਅਣਬਣ ਹੋ ਗਈ, ਅਸੀਂ ਆਪਣਾ ਅਲੱਗ ਕਰ ਲਿਆ ਕੰਮ।
ਅੱਛਾ, ਫਿਰ ਤੁਸੀਂ ਆਪਣਾ ਅਲੱਗ ਕਰ ਲਿਆ।
ਹਾਂਜੀ।
ਓਕੇ। ਅੱਛਾ, ਇੱਕ ਸੈਟਲ ਚੀਜ਼ ਦੇ ਉੱਤੇ ਕੰਮ ਕਰਨਾ ਤੇ ਇੱਕ ਆਪਣੀ ਨਵੀਂ ਚੀਜ਼ ਸ਼ੁਰੂ ਕਰਨੀ, ਔਖਾ ਕਿੰਨਾ ਕੁ ਲੱਗਿਆ?
ਹਾਂਜੀ। ਥੋੜ੍ਹੀ ਥੋੜ੍ਹੀ ਦਿੱਕਤ ਤਾਂ ਹੋਈ, ਕੁਛ ਪੈਸੇ ਦੀ ਪ੍ਰੋਬਲਮ, ਜਦੋਂ ਕੰਮ ਸ਼ੁਰੂ ਕਰਨਾ ਸੀ ਮੇਰੇ ਕੋਲ ਕੁਛ ਨਹੀਂ ਸੀਗਾ।
ਅੱਛਾ।
ਮੈਂ ਇੱਦਾਂ ਫੜ ਫੁੜ ਕੇ ਆਪਣਾ ਕੰਮ ਸ਼ੁਰੂ ਕੀਤਾ। ਇੱਕ ਛੋਟੇ ਜਿਹੇ ਢਾਬੇ ਤੋਂ ਕੰਮ ਸ਼ੁਰੂ ਕੀਤਾ।
ਓਕੇ।
ਤਾਂ ਤਾਂ ਥੋੜ੍ਹਾ ਜਿਹਾ ਹੁਣ ਜਗ੍ਹਾ ਇੱਥੋਂ ਵੱਡਾ ਲੈ ਲਿਆ ਢਾਬਾ।
ਓਕੇ, ਤੇ ਉਹ ਪੈਸੇ ਕਿੱਥੋਂ ਅਰੇਂਜ ਹੋਏ ਸੀਗੇ?
ਮੈਂ ਪੈਸੇ ਬਸ ਇੱਦਾਂ ਹੀ, ਹ ਹਰ ਕੋਈ ਇੱਦਾਂ ਹੀ ਕਹਿੰਦਾ ਵੀ ਕੰਮ ਸ਼ੁਰੂ ਕਰੋ, ਅਸੀਂ ਤੁਹਾਡੇ ਵਾਸਤੇ ਹੈਲਪ ਕਰ ਦਾਂਗੇ।
ਹੂੰ ਕਰਦਾ।
ਇਹ ਪੰਜਾਹ ਕੁ ਹਜ਼ਾਰ ਰੁਪਇਆ ਵਿਆਜੀ ਪੈਸਾ ਫੜ ਕੇ ਕੰਮ ਸ਼ੁਰੂ ਕੀਤਾ।
ਅੱਛਾ ਜੀ, ਵਾਹ, ਕਿਆ ਬਾਤ ਹੈ ਜੀ।
ਫਿਰ ਉਹ ਕੰਮ ਕਰਕੇ ਪੈਸੇ ਵੀ ਲਾਏ ਆ। ਹਾਂਜੀ।
ਤੇ ਉਹ ਜਿਹੜਾ ਪੰਜਾਹ ਹਜ਼ਾਰ ਰੁਪਇਆ ਵਿਆਜੂ ਫੜਿਆ ਸੀ ਤੇ ਉਹ ਤੁਹਾਨੂੰ ਰਾਸ ਆ ਗਿਆ, ਹਨਾ?
ਹਾਂਜੀ, ਰਾਸ ਆ ਗਿਆ। ਹਾਂਜੀ, ਜਿਹੜਾ ਜਿਹੜੀ ਅਸੀਂ ਦੁਕਾਨ ਰੈਂਟ 'ਤੇ ਲਿੱਤੀ ਸੀ, ਉਹ ਸਾਡੇ ਬਾਊ ਜੀ ਬੜੇ ਚੰਗੇ ਸੀਗੇ।
ਹੂੰ ਅੱਛਾ ਜੀ।
ਕਹਿੰਦੇ ਤੁਸੀਂ ਕੰਮ ਸ਼ੁਰੂ ਕਰੋ, ਕਿਰਾਏ ਦੀ ਫਿਕਰ ਨਾ ਕਰੋ। ਫਿਰ ਉਹਨਾਂ ਨੇ ਕਿਹਾ ਵੀ ਕੰਮ ਸ਼ੁਰੂ ਕਰ, ਫਿਰ ਅਸੀਂ ਕੰਮ ਸ਼ੁਰੂ ਕੀਤਾ।
ਅੱਛਾ, ਕਿਆ ਬਾਤ ਹੈ। ਤੇ ਭੈਣ ਜੀ ਕੀ ਕੀ ਬਣਾਉਂਦੇ ਕੀ ਕੀ ਹੋ?
ਹਾਂਜੀ।
ਤੁਹਾਡਾ ਇੱਕ ਮੈਂ ਪਹਿਲਾਂ ਮੈਨਿਊ ਦਿਖਾਵਾਂ, ਤੁਹਾਡਾ ਮੈਨਿਊ ਬਹੁਤ ਸਸਤਾ ਆ।
ਹਾਂਜੀ।
ਆਹ ਇੱਕ ਰੇਟ ਆ ਇਹਨਾਂ ਦਾ, ਰੇਟ ਲਿਸਟ ਆ ਜੀ, ਪਰੌਂਠੇ ਦੀ, ਆਲੂਆਂ ਦੀ, ਕੋਈ ਵੀ ਸਬਜ਼ੀ ਜਿਹੜੀ ਕੋਈ ਚੀਜ਼ ਲੈਣੀ ਆ।
ਹਾਂਜੀ ਹਾਂਜੀ।
ਭੈਣ ਜੀ ਇੰਨਾ ਰੇਟ ਘੱਟ ਕਿਉਂ ਰੱਖਿਆ ਆ?
ਹਾਂਜੀ। ਮਾਰਕੀਟ ਦੇ ਹਿਸਾਬ ਨਾਲ, ਕਸਟਮਰ ਦੇ ਹਿਸਾਬ ਨਾਲ।
ਇੰਨੀ ਇੰਨੇ ਤੁਸੀਂ ਵਾਇਰਲ ਹੋ, ਇੰਨਾ ਲੋਕ ਤੁਹਾਡੇ ਖਾਣੇ ਨੂੰ ਪਸੰਦ ਕਰਦੇ ਆ, ਫਿਰ ਵੀ ਰੇਟ ਨਹੀਂ ਭਰਦੇ?
ਹਾਂਜੀ। ਹਾਂਜੀ ਹਾਂਜੀ। ਭਰਦੇ ਨਹੀਂ, ਰੇਟ ਨਹੀਂ ਭਰਦੇ।
ਅੱਛਾ,
ਅਸੀਂ ਉਹ ਉਹਨਾਂ ਕੁ ਰੇਟ ਰੱਖੇ ਵੀ ਕਸਟਮਰ ਭਰ ਸਕੇ ਰੇਟ ਉਹਨਾਂ ਕੁ।
ਓਕੇ। ਤੇ ਢਾਬਾ ਭੈਣ ਜੀ ਪਿਓਰ ਵੈਜ ਆ ਇਹ, ਕੋਈ ਨੋਨ ਵੈਜ ਦਾ ਕੰਮ ਨਹੀਂ?
ਹਾਂਜੀ, ਵੈਜ। ਵੈਜ ਇੱਦਾਂ ਨਾ ਕਿ ਮੈਂ ਝੂਠ ਥੋੜ੍ਹੀ ਬੋਲਣਾ ਹੈ ਨਾ, ਨੋਨ ਵੈਜ ਬਣਦਾ ਸਿਰਫ ਔਡਰ 'ਤੇ ਬਣਦਾ, ਉੱਦਾਂ ਨਹੀਂ ਅਸੀਂ ਬਣਾਉਂਦੇ।
ਹਾਂ। ਅੱਛਾ, ਵੈਸੇ ਨਹੀਂ ਬਣਾਉਂਦੇ।
ਕਿ ਉਹਦੇ ਬਰਤਨ ਵਗੈਰਾ ਅਲੱਗ ਹੁੰਦੇ ਆ।
ਅੱਛਾ, ਉਹ ਸਭ ਕੁਝ ਅਲੱਗ ਬਣਾਉਂਦੇ ਆ।
ਹਾਂਜੀ, ਐਗ ਵਗੈਰਾ ਦੇ ਬਰਤਨ ਅਲੱਗ ਹੁੰਦੇ ਆ, ਕਿਉਂਕਿ ਮੈਂ ਆਪ ਨਹੀਂ ਪਸੰਦ ਕਰਦੀ।
ਓਕੇ, ਮਤਲਬ ਜੇ ਅੱਛਾ, ਮੰਨ ਲਓ ਜੇ ਕਿਸੇ ਨੇ ਤੁਹਾਡੇ ਕੋਲੋਂ ਨੋਨ ਵੈਜ ਬਣਵਾਉਣਾ ਹੋਵੇ ਤਾਂ ਉਹ ਬਣਾ ਸਕਦੇ ਤੁਸੀਂ?
ਹਾਂਜੀ। ਹਾਂਜੀ, ਬਣਾ ਸਕਦੇ, ਕਿਉਂਕਿ ਮੈਂ ਆਪ ਨਹੀਂ ਖਾਂਦੀ, ਬਿਲਕੁਲ ਨਹੀਂ ਪਸੰਦ ਕਰਦੀ।
ਕਿਆ ਬਾਤ ਹੈ। ਅੱਛਾ ਜੀ।
ਮੈਂ ਤਾਂ ਨਾ ਖਾਣਾ ਨਾ ਖਵਾਉਣਾ ਪਸੰਦ ਕਰਦੀ ਹਾਂ। ਇੱਕ ਥੋੜ੍ਹੀ ਸਾਡੀ ਦੁਕਾਨਦਾਰੀ ਹੁੰਦੀ, ਕਸਟਮਰ ਇੱਦਾਂ ਦੇ ਹੁੰਦੇ ਆ, ਫਿਰ ਕਰਨਾ ਹੀ ਪੈਂਦਾ ਕਸਟਮਰ ਨਾਲ।
ਓਕੇ। ਹਾਂਜੀ। ਵਾਹ ਜੀ ਵਾਹ।
ਹਾਂਜੀ।
ਤੇ ਭੈਣ ਜੀ, ਅ, ਜਦੋਂ ਅ, ਤੁਹਾਡੇ ਬ੍ਰਦਰ ਨਾਲ ਅਣਬਣ ਹੁੰਦੀ ਹੈ ਤੇ ਉਹਦੇ ਵਿੱਚੋਂ ਵੀ ਕੁਝ ਹਿੱਸਾ ਪੱਤੀ ਮਿਲਿਆ ਉਦੋਂ ਕਿ ਨਹੀਂ, ਵੀ ਹਾਂ ਵੀ ਮੈਂ ਹੈਲਪ ਹੋ ਜਾਂਦੀ ਕੋਈ ਚੀਜ਼ ਨੂੰ ਲੈ ਕੇ?
ਹਾਂਜੀ ਹਾਂਜੀ। ਨਹੀਂ ਨਹੀਂ, ਹਿੱਸਾ ਕੁਛ ਨਹੀਂ।
ਕੋਈ ਹਿੱਸਾ ਨਹੀਂ ਮਿਲਿਆ?
ਹਾਂਜੀ ਹਾਂ, ਮੇਰਾ ਇੱਕ ਵੱਡਾ ਬ੍ਰਦਰ ਵੱਡਾ ਬ੍ਰਦਰ ਸੀ, ਐਕਸਪਾਇਰ ਹੋ ਗਿਆ।
ਅੱਛਾ।
ਉਹਨਾਂ ਨੇ ਜਿੱਦਾਂ ਮੈਂ ਕੰਮ ਕਰਦੀ ਸੀ ਨਾ, ਮਤਲਬ ਮੈਂ ਖਰਚਾ ਕੁਛ ਨਹੀਂ ਲੈਂਦਾ ਸੀ, ਉਹਨਾਂ ਨੇ ਆਪਣੀ ਖੁਸ਼ੀ ਨਾਲ ਮੈਨੂੰ ਜਗ੍ਹਾ ਦਿੱਤੀ ਸੀ ਘਰ 'ਚੋਂ।
ਅੱਛਾ, ਓਕੇ।
ਦੋ ਮਰਲੇ, ਸਵਾ ਦੋ ਮਰਲੇ ਮੈਂ ਉਹਨਾਂ ਕੋਲ ਖਰੀਦੀ ਸੀ ਪੈਸੇ ਦੇ ਕੇ, ਅਤੇ ਦੋ ਮਰਲੇ ਉਹਨਾਂ ਨੇ ਮੈਨੂੰ ਦਿੱਤੀ ਸੀ।
ਅੱਛਾ ਅੱਛਾ। ਜਿੱਥੇ ਤੁਸੀਂ ਹੁਣ ਰਹਿ ਰਹੇ ਹੋ?
ਹਾਂਜੀ, ਰਹਿ ਰਹੀ ਫਿਰ ਮੈਂ ਪੂਰਾ।
ਓਕੇ
ਹਾਂ, ਉਹਨਾਂ ਨੇ ਆਪਣੀ ਜਗ੍ਹਾ ਮੈਨੂੰ ਆਪਣੀ ਖੁਸ਼ੀ ਨਾਲ, ਮੰਗੇ ਤੋਂ ਬਿਨਾਂ, ਮਤਲਬ ਮੈਂ ਉਹਨਾਂ ਕੋਲ ਕੁਛ ਨਹੀਂ ਮੰਗਿਆ ਕਦੀ ਵੀ ਕਿ ਮੈਨੂੰ ਪੈਸਾ ਚਾਹੀਦਾ ਜਾਂ ਤਨਖਾਹ ਚਾਹੀਦੀ।
ਓਕੇ। ਹੂੰ।
ਆਪਣੀ ਖੁਸ਼ੀ ਨਾਲ ਆਪਣਾ ਕੰਮ ਕੀਤਾ ਉਹਨਾਂ ਦੇ ਨਾਲ।
ਵਾਹ ਜੀ ਵਾਹ।
ਉਹਨਾਂ ਨੇ ਆਪਣੀ ਖੁਸ਼ੀ ਨਾਲ ਹੀ ਮੈਨੂੰ ਦਿੱਤੀ ਸੀ।
ਉਹ ਹੁਣ ਇਸ ਟਾਈਮ ਢਾਬਾ ਹੈਗਾ ਉਹ?
ਹਾਂਜੀ, ਮਤਲਬ ਜਿੱਥੇ ਅਸੀਂ ਕੰਮ ਕਰਦੇ ਸੀ ਉਹ ਤਾਂ ਉਹਨਾਂ ਨੇ ਵੇਚ ਵੂਚ ਦਿੱਤਾ, ਉਹ ਉਹਨਾਂ ਦਾ ਢਾਬਾ ਉੱਧਰ ਰੋਡ 'ਤੇ ਹੈ ਬਾਹਰ।
ਅੱਛਾ ਅੱਛਾ, ਉਧਰ ਢਾਬਾ ਰੋਡ ਤੇ ਚਲਾ ਗਿਆ।
ਹਾਂਜੀ।
ਓਕੇ। ਤੇ ਭੈਣ ਜੀ, ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ, ਕਿਹੜਾ ਮੈਨਿਊ ਸੀ, ਕਿਹੜੀ ਕਿਹੜੀ ਚੀਜ਼ ਬਣਾਉਂਦੇ ਸੀ ਤੁਸੀਂ ਇੱਥੇ?
ਜਦੋਂ ਮੈਂ ਸ਼ੁਰੂਆਤ ਕੀਤੀ ਸੀ, ਰਾਜਮਾਂਹ ਕੜੀ ਤਾਂ ਰੂਟੀਨ 'ਚ ਹੀ ਹੁੰਦੀ, ਦਾਲ ਰਾਜਮਾਂਹ ਕੜੀ।
ਹਾਂਜੀ। ਅੱਛਾ ਜੀ।
ਹਾਂਜੀ।
ਤੇ ਉਸ ਤੋਂ ਨਾਲ ਇਲਾਵਾ?
ਉਸ ਤੋਂ ਸਬਜ਼ੀ ਹੋ ਜਾਂਦੀ ਮਿਕਸ, ਸੁੱਕੀ ਸਬਜ਼ੀ ਹੋ ਜਾਂਦੀ, ਇੱਕ ਤਰੀ ਵਾਲੀ ਹੋ ਜਾਂਦੀ।
ਓਕੇ। ਤੇ ਅੱਜ ਹੁਣ ਜਿਹੜਾ ਤੁਹਾਡੇ ਕੋਲ ਮੈਨਿਊ ਆ, ਉਹ ਕੀ ਹੈ?
ਅੱਜ ਦਾ ਮੈਨਿਊ ਕੜੀ ਹੈ, ਰਾਜਮਾਂਹ ਹੈ, ਦਾਲ ਹੈ ਅਤੇ ਬਲੈਕ ਚਨੇ ਹੈਗੇ ਆ, ਪਾਲਕ ਨਿਊਟਰੀ ਹੈ।
ਅੱਛਾ ਜੀ। ਜੀ। ਤੇ ਬਾਕੀ ਡਿਮਾਂਡ ਤੇ ਜਿਹੜੀਆਂ ਜਿਹੜੀਆਂ ਪਨੀਰ ਦੀ ਆਈਟਮ ਬਣਾਉਂਦੇ ਨੇ।
ਡਿਮਾਂਡ 'ਤੇ ਸ਼ਾਹੀ ਪਨੀਰ, ਕੜਾਹੀ ਪਨੀਰ ਜੋ ਵੀ।
ਤੇ ਆਪਾਂ ਭੈਣ ਜੀ ਇੱਕ ਵਾਰੀ ਅ, ਦਿਖਾ ਦਈਏ ਜਿਹੜਾ ਤੁਸੀਂ ਚੀਜ਼ਾਂ ਬਣਾਈਆਂ ਹੋਈਆਂ ਨੇ, ਹੈ ਨਾ?
ਹਾਂਜੀ, ਦਿਖਾ ਦਿਓ।
ਚਲੋ ਆਪਾਂ ਪਿਛਲੇ ਪਾਸੇ ਤੋਂ ਉੱਧਰ ਜਾਂਦੇ ਹਾਂ ਜੀ। ਤੇ ਇਹ ਇਹਨਾਂ ਦਾ ਇੱਕ ਸਿਸਟਮ ਆ ਜਿੱਥੇ ਖਾਣਾ ਪੀਣਾ ਖਾਣ ਲਈ ਬਹੁਤ ਸਫਾਈ ਵਾਲਾ ਸਿਸਟਮ ਰੱਖਿਆ ਹੋਇਆ। ਤੇ ਇਹ ਇੱਧਰ ਰਸੋਈ ਹੈ ਜਿੱਥੇ ਇਹਨਾਂ ਦਾ ਸਾਰਾ ਵਗੈਰਾ ਰੋਟੀ ਵਗੈਰਾ ਤਿਆਰ ਕਰਦੇ ਨੇ।
ਦਿਖਾ
ਤੇ ਇੱਧਰ ਇਹਨਾਂ ਦਾ ਭੈਣ ਜੀ ਜਿਹੜਾ ਕਾਊਂਟਰ ਮੇਨ ਹੈ ਜਿੱਥੇ ਉਹ ਇਹ ਆਪਣਾ ਤਿਆਰ ਕਰਦੇ। ਹਾਂਜੀ ਬਾਈ ਜੀ, ਦਿਖਾਓ ਜਰਾ ਕੀ ਕੀ ਹੈਗਾ ਜੀ।
ਇਹ ਇਹ ਰਾਜਮਾ।
ਪਾਲਕ ਉੱਧਰ ਪਈ, ਪਾਲਕ ਨਹੀਂ ਲਿਆ।
ਓਕੇ ਜੀ, ਇਹ ਰਾਜਮਾ ਆ ਗਿਆ।
ਹਾਂਜੀ।
ਵਾਹ ਜੀ।
ਪਾਲਕ ਉੱਧਰ ਪਈ, ਦਿਖਾ ਦੇ। ਪਾਲਕ ਅਜੇ ਤਿਆਰ ਹੋਈ ਸੀ ਨਾ, ਉੱਧਰ ਹੈ ਹੈ ਨਾ।
ਦਾਲ ਆ,
ਓਕੇ, ਇਹ ਕਿਹੜੀ ਦਾਲ ਆ ਗਈ ਜੀ?
ਦਾਲ ਮਾਂਹ ਦੀ।
ਦਾਲ
ਮਾਂਹ ਦੀ ਦਾਲ, ਜਿਹੜੀ ਦਾਲ ਮੱਖਣੀ ਬਣਦੀ ਆ।
ਇਹ ਇੱਦਾਂ ਵੀ ਹਾਂ, ਇੱਕ ਗਾਹਕ ਵਾਸਤੇ ਇੱਦਾਂ ਸਿੰਪਲ ਵੀ ਹੈਗੀ ਹੈ ਅਤੇ ਉਹਨੇ ਸਪੈਸ਼ਲ ਦਾਲ ਮੱਖਣੀ ਖਾਣੀ ਆ, ਉਹ ਵੀ ਅਸੀਂ ਤਿਆਰ ਕਰ ਦਾਂਗੇ।
ਅੱਛਾ ਜੀ। ਅੱਛਾ, ਉਹ ਸਪੈਸ਼ਲ ਬਣਨੀ ਆ। ਵਾਹ, ਕਿਆ
ਸਪੈਸ਼ਲ ਬਣੂਗੀ, ਦਸ ਕੁ ਮਿੰਟ ਲੱਗੂਗੇ, ਸਪੈਸ਼ਲ ਉਹ ਤਿਆਰ ਕਰ ਦਾਂਗੇ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ।
ਇਹ ਕੜੀ ਪਕੌੜਾ।
ਓਹੋ, ਤੁਹਾਡੇ ਇਹ ਪਕੌੜੇ ਅ, ਬੜੇ ਯੂਨੀਕ ਜਿਹੇ ਤੁਹਾਡੇ ਨਾ।
ਇਹ
ਨਹੀਂ,
ਕਿਆ ਬਾਤ।
ਇਹ ਇੱਦਾਂ ਹੀ ਹੁੰਦੇ, ਛੋਟੇ ਛੋਟੇ ਹੁੰਦੇ, ਕਈ ਵੇਲੇ ਵੱਡੇ ਵੀ ਕੱਢ ਦਈਦੇ, ਕਈ ਵੇਲੇ ਛੋਟੇ ਵੀ ਕੱਢ
ਓਏ ਹੋਏ ਹੋਏ।
ਵੈਸੇ ਕੱਢਦੇ ਤਾਂ ਅਸੀਂ ਵੱਡੇ ਹੀ ਹੈ, ਅੱਜ ਥੋੜ੍ਹੀ ਕਈ ਨਾ ਟਾਈਮ ਦੀ ਤੰਗੀ ਹੋ ਜਾਂਦੀ ਨਾ।
ਦਈਦੇ ਆ।
ਜੀ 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 ਜੀ।
ਇਹ ਆਪਣੇ ਬਲੈਕ ਚਨੇ ਆ।
ਅੱਛਾ ਜੀ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਇਹ ਚਾਵਲ,
ਆਹ ਚਾਵਲ ਆ।
ਓਕੇ, ਵਾਹ ਜੀ।
ਇਹ ਰਾਜਮਾਂਹ ਨਾਲ ਵੀ ਖਾ ਸਕਦੇ, ਕੜੀ ਦੇ ਨਾਲ, ਦਾਲ ਦੇ ਨਾਲ।
ਇਹ ਚਾਵਲ,
ਸਪੈਸ਼ਲ ਖਾਣੇ ਤੇ ਜੀਰੇ ਵਾਲੇ ਵੀ ਬਣ ਜੂਗੇ।
ਅੱਛਾ, ਤੇ ਹੁਣ ਇੱਕ ਇੱਕ ਆਈਟਮ ਰਹਿ ਗਈ ਤੁਹਾਡੀ।
ਉਹ ਪਾਲਕ, ਉਹ ਪਤੀਲੇ 'ਚ ਪਾਲਕਾਂ ਪਿਆ।
ਇਹ ਪਾਲਕ ਉੱਧਰ ਹੈ, ਉਹ ਬਣੀ ਨਾ ਕੜਾਹੀ 'ਚ ਲਿਆਈ। ਪਤਾ ਕੀ, ਹਾਂਜੀ, ਜਿਹੜੇ ਜਿਹੜੇ ਬ੍ਰਦਰ ਨਾਲ ਮੈਂ ਢਾਬਾ ਕਰਦੀ ਸੀ ਨਾ, ਮੇਰਾ ਨਾਮ ਭੋਲੀ ਢਾਬੇ ਤੋਂ ਮਸ਼ਹੂਰ ਆ, ਕਿ ਜਿਹੜਾ ਵੀ ਕਸਟਮਰ ਉਹਨਾਂ ਨੂੰ ਪੁੱਛਦਾ ਨਾ ਭੋਲੀ ਢਾਬਾ ਤੁਹਾਡਾ, ਤੇ ਉਹ ਕਹਿੰਦੇ ਹਾਂ ਸਾ ਅਸੀਂ ਹਾਂ।
ਓਕੇ, ਉਹ ਰੈਡੀ ਹੋ ਰਹੀ ਆ। ਚਲੋ ਜਦ ਤੱਕ ਰੈਡੀ ਹੁੰਦੀ ਲੈ ਕੇ ਆਓ ਜਦ ਤੱਕ। ਜੀ। ਹਾਂਜੀ। ਅੱਛਾ,
ਮਤਲਬ ਮੇਰਾ ਨਾਮ ਲੈ ਕੇ ਉਹੀ ਕੰਮ ਕਰਦੇ ਹੁਣ ਵੀ।
ਹੁਣ ਵੀ?
ਜਿੱਦਾਂ ਹੁਣ ਕਸਟਮਰ ਪੁੱਛਦੇ ਨਾ, ਜਿੱਦਾਂ ਹੁਣ ਕਿਲੇ ਦੇ ਟ੍ਰੇਨਿੰਗ ਵਗੈਰਾ ਹੁੰਦੇ ਆ, ਅਤੇ ਉਹਨਾਂ ਨੂੰ ਪੁੱਛਦੇ ਕਿ ਭੋਲੀ ਤੁਸੀਂ? ਕਹਿੰਦੇ ਹਾਂਜੀ ਭੋਲੀ ਅਸੀਂ ਆ। ਮਤਲਬ ਮੇਰਾ ਨਾਮ ਲੈ ਕੇ ਗਾਹਕ ਦੀ ਉੱਧਰ ਹੋ ਜਾਂਦੀ ਹੈ।
ਨਹੀਂ, ਉਹਨਾਂ ਨੇ ਲੋਕਾਂ ਨੇ ਇਹ ਨਹੀਂ ਪੁੱਛਿਆ ਵੀ ਭੋਲੀ ਇੱਕ ਲੇਡੀਜ਼ ਦਾ ਨਾਂ ਆ ਕਿ ਬੰਦੇ ਦਾ ਨਾਂ ਆ?
ਕਈਆਂ ਨੂੰ ਪਤਾ ਨਹੀਂ, ਨਹੀਂ ਮੇਰੇ ਭਾਬੀ ਹੈ ਨਾ ਉੱਧਰ, ਭਾਬੀ ਜੀ ਆ।
ਅੱਛਾ,
ਹੁਣ ਕਈਆਂ ਨੂੰ ਇਹ ਹੁੰਦਾ ਕਿ ਭੋਲੀ ਅਸੀਂ ਚੀਜ਼ ਲੈਣੀ ਭੋਲੀ ਤੋਂ ਲੈਣੀ ਆ, ਪਰੌਂਠੇ ਵਗੈਰਾ ਭੋਲੀ ਤੋਂ ਲੈਣੇ ਆ, ਅਤੇ ਉਹ ਜਿਸ ਤਰ੍ਹਾਂ ਨਾ ਆਪਣਾ ਨਾਮ ਕਰ ਲੈਂਦੇ ਆ ਭਾਬੀ ਵਗੈਰਾ।
ਓਕੇ, ਅੱਛਾ ਜੀ, ਅੱਛਾ, ਮਤਲਬ ਰੀਅਲ ਭੋਲੀ ਦਾ ਢਾਬਾ ਜਿਹੜਾ ਆ, ਉਹਦਾ ਐਡਰੈਸ ਦੱਸੋ ਕੀ ਆ?
ਹਾਂਜੀ, ਇਹ ਇਹ ਸਬਜ਼ੀ ਮੰਡੀ, ਸਬਜ਼ੀ ਮੰਡੀ, ਹਾਂਜੀ, ਭੋਲੀ ਦਾ ਢਾਬਾ
ਸਬਜ਼ੀ ਮੰਡੀ ਫਿਲੌਰ, ਭੋਲੀ ਦਾ ਢਾਬਾ, ਅੰਦਰ ਸਬਜ਼ੀ ਮੰਡੀ ਦੇ ਚੌਂਕ ਦੇ ਵਿੱਚ ਹੀ ਤੁਹਾਡਾ ਢਾਬਾ ਆ।
ਚੌਂਕ ਦੇ ਵਿੱਚ।
ਓਕੇ ਜੀ, ਮੇਨ ਐਡਰੈਸ ਤੁਹਾਡਾ ਇਹੀ ਹੈ ਜੀ।
ਹਾਂਜੀ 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 ਹਾਂਜੀ।
ਤੇ ਸਾਈਜ਼ ਉੱਤੇ ਕਿਹੜੇ ਕਿਹੜੇ ਤੁਸੀਂ ਪ੍ਰੋਡਕਟ ਸਮਾਨ ਬਣਾ ਕੇ ਦੇ ਦਿੰਦੇ ਹੋ, ਕਿਹੜੇ ਕਿਹੜੇ ਫੰਕਸ਼ਨ ਤੇ ਤੁਸੀਂ ਜਿਹੜੇ ਹੈਗੇ ਆ ਆਰਡਰ ਕਰਦੇ ਹੋ?
ਫੰਕਸ਼ਨ ਜੋ ਜਿਹੜਾ ਤੁਸੀਂ ਔਡਰ ਕਰੋਗੇ, ਜੋ ਵੀ ਔਡਰ ਕਰੋਗੇ, ਜੋ ਵੀ ਫੰਕਸ਼ਨ 'ਤੇ, ਚਾਹੇ ਕਿਸੇ ਨੇ ਕੜਾਹ ਮੰਗ ਲਿਆ, ਹਲਵਾ ਮੰਗ ਲਿਆ, ਕਿਸੇ ਨੇ ਖੀਰ ਮੰਗ ਲਈ ਹੈ, ਕਿਸੇ ਨੇ ਮੂੰਗੀ ਦਾਲ ਦਾ ਮੰਗ ਲਿਆ, ਕਿਸੇ ਨੇ ਵੀ ਮਿਕਸ ਵੈਜ, ਦਾਲ ਮੱਖਣੀ, ਹਰ ਚੀਜ਼ ਬਣਾ ਦਈਦੀ,
ਅੱਛਾ ਅੱਛਾ,
ਪੂੜੀਆਂ ਪੂੜੀਆਂ ਸਭ ਕੁਝ ਬਣਾ
ਹਰ ਚੀਜ਼, ਪੂੜੀਆਂ, ਛੋਲੇ, ਆਲੂ ਸਬਜ਼ੀ ਅਸੀਂ ਬਣਾਉਂਦੇ ਹਾਂ।
ਪਹਿਲੇ ਮੂੰਹ 'ਚ ਪਾਣੀ ਆ ਰਿਹਾ ਸੁਣ ਸੁਣ ਕੇ।
ਅਸੀਂ ਹੁਣ ਦਿੱਤਾ ਹੈ ਅਸ਼ਟਮੀ ਦੇ ਪੂੜੀਆਂ ਦਾ, ਆਲੂ ਸਬਜ਼ੀ ਦਾ, ਹਲਵੇ ਦਾ, ਖੀਰ ਦਾ।
ਅੱਛਾ ਜੀ, ਕੀ ਬਾਤ ਹੈ।
ਕੋਈ ਫੰਕਸ਼ਨ ਹੋਵੇ ਦੁੱਖ ਸੁੱਖ ਦਾ, ਅਸੀਂ ਹਰ ਫੰਕਸ਼ਨ ਦੇ ਦਿੰਦੇ ਹਾਂ, ਹੈ ਨਾ।
ਅੱਛਾ ਜੀ, ਵਾਹ ਜੀ, ਬਹੁਤ ਵਧੀਆ। ਤੇ ਭੈਣ ਜੀ, ਅੱਛਾ, ਰੋਟੀਆਂ ਤੁਹਾਡੇ ਕੋਲ ਕਿਹੜੀ ਕਿਹੜੀ ਹੁੰਦੀ ਹੈ? ਕਿ ਤੁਹਾਡੇ ਕੋਲ ਮੱਕੀ ਦੀ ਰੋਟੀ ਬਣਾਉਂਦੇ ਹੋ, ਉਹਦੇ ਨਾਲ ਸਾਗ ਵੀ ਬਣਾਉਂਦੇ ਹੋ ਜਾਂ ਇਕੱਲੀ ਮੱਕੀ ਦੀ ਰੋਟੀ ਹੁੰਦੀ ਆ?
ਹਾਂਜੀ, ਮੱਕੀ ਦੀ ਰੋਟੀ।
ਹਾਂ, ਸਾਗ ਵੀ।
ਜੇ ਕੋਈ ਡਿਮਾਂਡ ਕਰੇ ਖਾਲੀ ਜਿਸ ਤਰ੍ਹਾਂ ਮੱਕੀ ਦੀ ਰੋਟੀ ਚਾਹੀਦੀ, ਉਹ ਵੀ ਦੇ ਦਈਦੀ ਬਣਾ ਕੇ, ਅਤੇ ਸਾਗ ਤਾਂ ਹੁੰਦਾ ਹੀ ਹੁੰਦਾ।
ਅੱਛਾ, ਸਾਗ ਤਾਂ ਹੁੰਦਾ ਹੁੰਦਾ ਆ।
ਹਾਂਜੀ।
ਅੱਛਾ, ਮਾਰਕੀਟ ਦੇ ਵਿੱਚ ਮਾਰਕੀਟ ਜਿਹੜੀ ਰੋਟੀ ਨਾਰਮਲ ਆ ਉਹ ਦਸ ਬਾਰਾਂ ਰੁਪਏ ਦਿੰਦੇ ਆ, ਘੱਟੋ ਪੰਦਰਾਂ, ਤੁਸੀਂ ਸਿਰਫ ਛੇ ਰੁਪਏ ਦੀ ਦਿੰਦੇ ਹੋ।
ਬਸ ਤੁਹਾਨੂੰ ਦੱਸੀ ਨੇ ਮਾਰਕੀਟ 'ਤੇ ਕਸਟਮਰ ਦੇ ਹਿਸਾਬ ਨਾਲ ਰੇਟ।
ਓਕੇ, ਤੇ ਪਰੌਂਠਾ ਤੁਹਾਡਾ ਸਿਰਫ ਵੀਹ ਰੁਪਏ ਕਿੰਨੇ ਤੋਂ ਸਟਾਰਟ ਆ? ਤੀਹ ਰੁਪਏ ਤੋਂ।
ਤੀਹ ਰੁਪਏ ਤੋਂ, ਹਾਂਜੀ, ਤੀਹ, ਹਾਂ, ਹਾਂਜੀ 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 ਹਾਂਜੀ।
ਤੀਹ ਰੁਪਏ ਆਲੂ ਪਿਆਜ਼ ਵਾਲਾ ਪਰੌਂਠਾ ਪੈਂਤੀ ਰੁਪਏ, ਗੋਭੀ ਦਾ ਪਰੌਂਠਾ ਚਾਲੀ ਰੁਪਏ ਹੈ, ਪਿਆਜ਼ ਪਰੌਂਠਾ ਲਗਭਗ ਚਾਲੀ ਰੁਪਏ ਹੈ, ਮਿਕਸ ਪਰੌਂਠਾ ਵੀ ਚਾਲੀ, ਪਨੀਰ ਪਰੌਂਠਾ ਸੱਠ ਰੁਪਏ ਹੈ। ਤੇ ਇੰਨਾ ਘੱਟ ਘੱਟ ਰੇਟ ਕਿਵੇਂ ਮੈਨੇਜ ਕਰ ਲੈਂਦੇ ਹੋ, ਕਿੱਦਾਂ ਫਿਰ ਉਹ ਐਡਜਸਟਮੈਂਟ ਹੋ ਜਾਂਦੀ ਹੈ?
ਹੁਣ ਅ ਕੀ ਜੇ ਅਸੀਂ ਰੇਟ ਹਾਈ ਰੱਖਾਂਗੇ ਫਿਰ ਕਸਟਮਰ ਸਾਡੇ ਕੋਲ ਨਹੀਂ ਆਏਗਾ, ਫਿਰ ਚੱਲ ਜਾਏਗਾ।
ਓਕੇ, ਅੱਛਾ, ਮੈਨੂੰ ਇੱਕ ਚੀਜ਼ ਲੱਗਦੀ ਆ ਵੀ ਆਂਢ ਗੁਆਂਢ ਤੁਹਾਡੇ ਰੋਟੀ ਤਾਂ ਨਹੀਂ ਬਣਦੀ ਹੋਣੀ?
ਰੋਟੀ
ਬਣਦੀ ਹੈ ਆਂਢ ਗੁਆਂਢ ਕਿ ਸਿੱਧਾ ਢਾਬੇ ਤੋਂ ਉੱਥੋਂ ਜਾਂਦਾ?
ਨਹੀਂ, ਹੁਣ ਢਾਬੇ ਤੋਂ ਵੀ ਕਈ ਢਾਬੇ ਤੋਂ ਪਸੰਦ ਕਰਦੇ ਹੈ, ਕੋਈ ਕੋਈ ਘਰ ਵੀ ਬਣਾ ਲੈਂਦੇ ਆ।
ਹੂੰ, ਅੱਛਾ ਜੀ, ਕਿਆ ਬਾਤ ਹੈ ਜੀ। ਤੇ ਅੱਛਾ ਭੈਣ ਜੀ, ਆਹ ਭੈਣ ਜੀ ਉਹਨਾਂ ਦਾ ਸੈਟਅਪ ਆ ਜਿੱਥੇ ਇਹਨਾਂ ਨੇ ਪ੍ਰਸ਼ਾਦੇ ਰੋਟੀ ਵਗੈਰਾ ਪਕਾਉਂਦੇ ਨੇ। ਤੇ ਭੈਣ ਜੀ, ਸਾਡੇ ਲਈ ਤੁਸੀਂ ਇੱਕ ਕੰਮ ਕਰੋ ਜੀ, ਇੱਕ ਤਾਂ ਸਾਨੂੰ ਤੁਸੀਂ ਕੜ੍ਹੀ ਲਾ ਦਿਓ ਜੀ, ਨਾਲ ਸਾਨੂੰ ਤੁਸੀਂ ਇੱਕ ਪਰੌਂਠਾ ਲਾਉਣਾ ਜੀ ਆਲੂ ਵਾਲਾ ਮਿਰਚਾਂ ਪਾ ਕੇ, ਤੇ ਉਸ ਤੋਂ ਬਾਅਦ ਸਾਨੂੰ ਇੱਕ ਤੁਸੀਂ ਜਿਹੜੀ ਆ ਜਿਹੜੀ ਉਹ ਨਿਊਟਰੀ, ਪਾਲਕ ਨਿਊਟਰੀ, ਤੇ ਨਾਲ ਤੁਸੀਂ ਜਿਹੜੀ ਤੁਹਾਡੀ ਦਾਲ ਮੱਖਣੀ।
ਹਾਂਜੀ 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 ਹਾਂਜੀ। ਲਗਾ ਲਗਾ ਦਿੰਦੀ, ਠੀਕ ਹੈ ਜੀ, ਬਣਾ ਦਿੰਦੀ। ਪਾਲਕ ਨਿਊਟਰੀ, ਹਾਂਜੀ ਹਾਂਜੀ। ਜੇ ਤੁਸੀਂ ਕਹੋਗੇ ਤਾਂ ਮੈਂ ਮੱਕੀ ਦੀ ਰੋਟੀ ਵੀ ਬਣਾ ਦਿੰਦੀ ਹਾਂ, ਜੇ ਖਾਣੀ ਹੈ ਤਾਂ।
ਦਾਲ ਨਾਲ ਬਹੁਤ ਵਧੀਆ ਲੱਗਦੀ ਹੈ ਨਾ ਉਹ।
ਤਾਂ ਨਹੀਂ, ਪਾਲਕ ਨਾਲ ਵੀ ਬਹੁਤ ਸਵਾਦ ਲੱਗੇਗੀ।
ਅੱਛਾ, ਉਹਦੇ ਨਾਲ ਵਧੀਆ ਲੱਗੂਗੀ। ਚਲੋ ਜੀ, ਫਿਰ ਇੱਕ ਨਾਲ ਮੱਕੀ ਦੀ ਰੋਟੀ ਵੀ ਨਾਲ ਸਾਨੂੰ ਐਕਸ ਬਣਾ ਦਿਓ ਜੀ।
ਮੱਕੀ ਦੀ ਰੋਟੀ ਬਣਾ ਦਿੰਦੀ ਇੱਕ, ਹਾਂਜੀ, ਬਣਾ ਦਿੰਦੀ ਹਾਂ।
ਚਲੋ ਜੀ, ਠੀਕ ਹੈ ਭੈਣ ਜੀ, ਤੁਸੀਂ ਸਾਡਾ ਜਦ ਤੱਕ ਆਰਡਰ ਪ੍ਰਿਪੇਅਰ ਕਰੋ ਤੇ ਤਦ ਤੱਕ ਅਸੀਂ ਵੀ, ਜਦ ਤੱਕ ਤੁਹਾਡੀ ਉਹ ਆ ਜਾਏਗੀ ਪਾਲਕ ਵਾਲੀ, ਉਹ ਵੀ ਇਹ ਦਿਖਾਉਣੀ ਆ ਜੋ ਕਿਵੇਂ ਦੀ ਬਣਦੀ ਹੈ।
ਹਾਂਜੀ, ਪਾਲਕ ਆ ਜਾਏਗੀ। ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਭੈਣ ਜੀ। ਤੇ ਲਓ ਜੀ, ਇਹ ਆ ਗਈ ਜੀ ਪਾਲਕ ਤੇ ਨਿਊਟਰੀ। ਓਏ ਹੋਏ, ਇਹਦਾ ਬਈ ਸਾਗ ਦਾ ਭੁਲੇਖਾ ਪਾਉਂਦੀ ਹੈ ਨਾ, ਕਿਆ ਬਾਤ ਹੈ।
ਸੁਸਰੀ ਹੈ ਜੀ। ਆਟਾ ਲਿਆ ਮੱਕੀ ਦਾ।
ਲਓ ਜੀ, ਅੱਜ ਸਾਡੇ ਨਾਲ ਭਾਜੀ, ਸਾਡੇ ਨਾਲ ਕੁਲਜੀਤ ਭਾਜੀ ਨੇ, ਉਹ ਥੋੜ੍ਹੇ ਜਿਹੇ ਨਾ ਹੈਲਥ ਕੌਨਸ਼ੀਅਸ ਨੇ ਜ਼ਿਆਦਾ, ਤੇ ਮੈਂ ਕਿਹਾ ਵੀ ਅੱਜ ਸ਼ੁਰੂਆਤ ਭਾਜੀ ਨੂੰ ਪਹਿਲਾਂ ਹੈਲਥ ਕੌਨਸ਼ੀਅਸ ਤੇ ਹੈਲਦੀ ਖਾਣਾ ਖਵਾ ਕੇ ਕਰਦੇ ਆ, ਉਦੋਂ ਬਾਅਦ ਅੱਗੇ ਕੀ ਕੀ ਖਾਂਦੇ ਆ ਉਹ ਵੱਖਰੀ ਗੱਲ ਆ।
ਹਾਂਜੀ, ਆ ਲੈ
ਉਹ ਦੇਖੋ ਜੀ, ਉਹ ਬੈਠੇ ਭਾਜੀ ਹੁਣੀ।
ਅੱਧਾ ਕਿੱਲੋ। ਹਾਂ,
ਅੱਛਾ, ਇਹ ਨਾ ਅ, ਢਾਬੇ ਤੇ ਇਹ ਦੋ ਮੁੰਡੇ ਨੌਜਵਾਨ ਆਏ ਨੇ। ਹਾਂਜੀ ਬਾਈ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ
ਅਸੀਂ ਕਹਿਣਾ ਚਾਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਕਹਿਣਾ ਚਾਹੁੰਦੇ ਕਿ ਇੱਥੇ ਦਾ ਇੱਥੇ ਦੀ ਰੋਟੀ ਬਹੁਤ ਮਸ਼ਹੂਰ ਆ ਅਤੇ ਬਹੁਤ ਵਧੀਆ ਪਿਓਰ ਵੈ ਪਿਓਰ ਵੈਸ਼ਨੂੰ ਆ ਜੀ।
ਹਾਂ ਹਾਂਜੀ। ਅੱਛਾ
ਜੇ ਤੁਸੀਂ ਵੀ ਖਾਣੀ ਹੋਊਗੀ, ਇੱਥੇ ਭੋਲੀ ਦੇ ਢਾਬੇ 'ਤੇ ਆ ਸਕਦੇ ਆ।
ਅੱਛਾ, ਕੀ ਬਾਤ ਹੈ।
ਅਤੇ ਇੱਥੇ ਬਹੁਤ ਵਧੀਆ ਰੋਟੀ ਮਿਲਦੀ ਹੈ। ਅਸੀਂ ਹਰ ਐਤਵਾਰ ਆਉਂਦੇ ਆ। ਅੱਜ ਸਾਨੂੰ ਸਕੂਲੋਂ ਛੁੱਟੀ ਸੀ ਅਤੇ ਅਸੀਂ ਇੱਥੇ ਰੋਟੀ ਖਾਣ ਆਉਂਦੇ ਆ।
ਅੱਛਾ, ਕੀ ਰੋ ਕੀ ਖਾਣਾ ਤੂੰ ਸਪੈਸ਼ਲ, ਕੀ ਖਾਣਾ ਇੱਥੇ?
ਵਧੀਆ ਹੁੰਦੀ ਹੈ ਅਤੇ ਅਸੀਂ ਇੱਥੇ ਮੈਨੂੰ ਦਾਲ ਚਾਵਲ ਰਾਜਮਾਂਹ ਬਹੁਤ ਸਵਾਦ ਲੱਗਦੇ ਆ। ਮੈਂ ਹਰ ਐਤਵਾਰ ਆਉਂਦਾ।
ਅੱਛਾ, ਤੇ ਬਾਈ ਤੁਹਾਨੂੰ?
ਹਾਂਜੀ।
ਸਾਨੂੰ ਕੜੀ ਚਾਵਲ ਅਤੇ ਰਾਜਮਾਂਹ।
ਕੜੀ ਚਾਵਲ ਤੇ ਰਾਜਮਾ ਰਾਈਸ, ਕਿਆ ਬਾਤ ਹੈ ਜੀ, ਕਿਆ ਬਾਤ।
ਹਾਂਜੀ।
ਤੁਸੀਂ ਇਹ ਹਿਸਾਬ ਲਾ ਲਓ, ਜਿੱਥੇ ਛੋਟੇ ਛੋਟੇ ਬੱਚਿਆਂ ਨੂੰ ਇੱਥੇ ਦਾ ਖਾਣਾ ਪਸੰਦ ਹੈ ਤੇ ਬਾਕੀ ਨੌਜਵਾਨਾਂ ਨੂੰ ਤਾਂ ਬਾਕੀ ਲੋਕਾਂ ਦਾ ਹੋਣਾ ਹੀ ਹੋਣਾ ਨਾ।
ਹਾਂਜੀ।
ਚਲੋ, ਤੇ ਬਾਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਇੱਥੇ ਆਓ ਵੱਧ ਤੋਂ ਵੱਧ,
ਹਾਂਜੀ, ਇੱਥੇ ਆਓ ਅਤੇ ਅਤੇ ਚੈਨਲ ਨੂੰ ਸਪੋਰਟ ਕਰੋ,
ਹਾਂਜੀ, ਇੱਥੇ ਸਪੋਰਟ ਕਰੋ ਆਹ ਚੈਨਲ ਨੂੰ
ਚੈਨਲ ਨੂੰ ਵੀ ਸਪੋਰਟ ਕਰੋ ਤੇ ਇੱਧਰ
ਅਤੇ ਸਬਸਕ੍ਰਾਈਬ।
ਲਾਈਕ, ਸ਼ੇਅਰ, ਸਬਸਕ੍ਰਾਈਬ।
ਭੋਲੀ ਢਾਬੇ ਨੂੰ ਵੀ ਸਪੋਰਟ ਕਰੋ।
ਹਾਂਜੀ,
ਹਾਂਜੀ।
ਜਿਹੜੇ ਵੀ ਲੋਕ ਅ, ਅ, ਭੋਲੀ ਦੇ ਢਾਬੇ ਦਾ ਨਾਮ ਯੂਜ਼ ਕਰਦੇ ਨੇ, ਉਹ ਉਹ ਪਰਹੇਜ਼ ਕਰਨ ਵੀ ਓਰੀਜਨਲ ਢਾਬਾ ਜਿਹੜਾ ਹੈਗਾ ਆ, ਉਹ ਤੁਹਾਨੂੰ ਇੱਥੇ ਮਿਲਣਾ ਆ ਅ, ਸਬਜ਼ੀ ਮੰਡੀ ਅ, ਬਾਜ਼ਾਰ ਜਿਹੜਾ ਆ ਫਿਲੌਰ ਦੇ ਵਿੱਚ, ਉਹ ਵੀ ਪਿਓਰ ਵੈਸ਼ਨੂੰ ਤੇ
ਪਿਓਰ ਵੈਸ਼ਨੂੰ।
ਹਾਂਜੀ।
ਸਾਈ ਤੇ ਬਣਾਉਂਦੇ ਆ ਚਿਕਨ।
ਹਾਂਜੀ।
ਜੇ ਕੋਈ ਸਾਈ ਤੇ ਅ, ਦਿਓ ਨਾ, ਇਕੱਠਾ ਬਣਾਉਣਾ ਹੋਵੇ, ਮਟਨ ਚਿਕਨ ਬਣਾਉਂਦੇ ਨੇ।
ਉਹ ਜਿਹਦਾ ਆਰਡਰ ਆਰਡਰ
ਸਾਈਡ 'ਤੇ ਬਣਾ ਲੈਂਦੇ ਆ, ਜਿੱਦਾਂ ਉਹਨਾਂ ਦੇ ਬਰਤਨ ਵੀ ਅਲੱਗ ਆ, ਸਾਰਾ ਕੁਛ।
ਕਿਆ ਬਾਤ ਹੈ। ਨਹੀਂ, ਤੁਸੀਂ ਸਿਰਫ ਅ, ਇੱਥੇ ਕਸਟਮਰ ਹੋ,
ਨਹੀਂ, ਅਸੀਂ ਇੱਥੇ ਹੀ ਰਹਿੰਦੇ ਹਾਂ ਕੋਲ ਹੀ।
ਹਾਂਜੀ, ਅਸੀਂ ਆਉਂਦੇ ਹੁੰਦੇ ਆ।
ਤੁਹਾਨੂੰ ਬੜਾ ਵਾਹਵਾ ਪਤਾ ਨਾ ਇੱਥੇ ਕੀ ਕੀ ਬਣਦਾ, ਕਿਵੇਂ ਬਣਦਾ।
ਹਾਂਜੀ। ਉਹ ਭਾਈ ਪਿੱਛੇ ਜਾਣਦੇ ਵੀ ਆ ਸਾਨੂੰ।
ਅੱਛਾ, ਉਹ ਜਾਣਦੇ ਆ ਤੁਹਾਨੂੰ, ਕਿਆ ਬਾਤ ਹੈ।
ਹਾਂਜੀ।
ਚਲੋ, thank you so much ਭਾਜੀ।
Thank.
ਹੈ ਨਾ, ਤੇ ਅਸ- ਇੱਥੇ ਨਾ ਇੱਕ ਮੇਨ ਗੱਲ ਆ ਵੀ ਨਾਲ ਖਾਣੇ ਦੇ ਨਾਲ ਨਾਲ ਇੱਥੇ ਜੋਮੈਟੋ ਦੇ ਆਰਡਰ ਵੀ ਨਾਲ ਚੱਲਦੇ ਨੇ। ਇਧਰ ਬਾਈ ਹੁਣੀ ਜੋਮੈਟੋ ਤੋਂ। ਬਾਈ, ਕੀ ਹਾਲ ਚਾਲ ਆ?
ਵਧੀਆ ਵਧੀਆ।
ਬਾਈ, ਕਿੰਨੇ ਕੁ ਆਰਡਰ ਦਿਹਾੜੀ ਚਲਾਉਂਦੇ ਤੁਸੀਂ ਇੱਥੇ?
ਇੱਥੇ ਲੱਗ ਜਾਂਦੇ ਭਾਅ ਜੀ, ਪੰਜ ਚਾਰ ਔਡਰ ਲੱਗ ਜਾਂਦੇ ਆ।
ਪੰਜ ਚਾਰ ਆਰਡਰ ਘੱਟ ਆ ਨਾ ਅਜੇ।
ਹਾਂਜੀ ਹਾਂਜੀ ਕੰਮ।
ਭਾਈ, ਮੈਂ ਇੱਕ ਬੇਨਤੀ ਕਰਦਾ ਵੀ ਆਪਣੇ ਪੰਜਾਬੀਆਂ ਨੂੰ ਸਪੋਰਟ ਕਰਿਆ ਕਰੀਏ, ਪੰਜਾਬੀਆਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ, ਤਾਂ ਜੋ ਅੱਜ ਜਿਹੜੇ ਚਾਰ ਪੰਜ ਆਰਡਰ ਲੱਗਦੇ ਨੇ ਇਹਨਾਂ ਦੇ ਤਾਂ ਘੱਟੋ ਘੱਟ ਜ਼ਿਆਦਾ ਨਹੀਂ ਤੇ ਵੀਹ ਪੱਚੀ ਪੰਜਾਹ ਆਰਡਰ ਤਾਂ ਲੱਗਣਾ ਨਾ ਜੋਮੈਟੋ ਤੋਂ, ਫਿਰ ਜਾ ਕੇ ਥੋੜ੍ਹੀ ਤਸੱਲੀ ਹੁੰਦੀ ਆ।
ਹਾਂਜੀ ਹਾਂਜੀ।
ਇਸ ਕਰਕੇ ਅਸੀਂ ਕਹਿੰਦੇ ਨਾਲੇ ਬਾਈ ਹੁਣਾਂ ਦਾ ਵੀ ਗੇੜਾ ਵੱਧ ਵਧੂਗਾ ਇੱਧਰ ਨੂੰ।
ਹਾਂਜੀ ਹਾਂਜੀ ਵਧੀਆ।
ਚਲੋ ਜੀ, thank you so much ਜੀ। ਚਲੋ ਠੀਕ ਹੈ ਭੈਣ ਜੀ, ਸਾਡਾ ਪ੍ਰਸ਼ਾਦਾ ਤੁਸੀਂ ਕਰੋ ਰੈਡੀ, ਸਾਡੀ ਪਲੇਟ ਲਾ ਦਿਓ। ਤੇ ਇਹ ਆਹ ਪਰੌਂਠਾ ਸਾਡੇ ਹੀ ਹੈ ਜੀ। ਚਲੋ ਜੀ, ਬਹੁਤ ਵਧੀਆ। ਤੇ ਕਰਕੇ ਤੇ ਭੇਜੋ ਤੇ ਅਸੀਂ ਫਿਰ ਕਰੀਏ ਤੁਹਾਡਾ ਪੂਰਾ ਖਾਣਾ ਚੈੱਕ ਜੀ। ਤੇ ਲਓ ਜੀ, ਫਾਈਨਲੀ ਸਾਡੀ ਆ ਪਲੇਟਾਂ ਹੋ ਗਿਆ ਰੈਡੀ। ਆ ਚੈੱਕ ਕਰੋ ਜੀ ਤੁਸੀਂ, ਇਹਦੇ ਵਿੱਚ ਹੈਗੀ ਹੈ ਜੀ ਕੜੀ, ਦਾਲ ਮੱਖਣੀ ਤੇ ਨਾਲ ਹੈਗਾ ਜੀ ਨਿਊਟਰੀ ਪਾਲਕ। ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਨਾ ਸ਼ੁਰੂਆਤ ਕਰਨ ਤੋਂ ਪਹਿਲੇ ਹਮ ਸਬਸੇ ਪਹਿਲੇ ਮਿਲਾਨਾ ਚਾਹਤੇ हैं आपको ਹਮਾਰੇ ਛੋਟੇ ਭਾਈ ਕੁਲਜੀਤ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਬਹੁਤ ਵਧੀਆ ਭਾਜੀ, ਤੁਸੀਂ ਦੱਸੋ?
ਬਹੁਤ ਵਧੀਆ ਵਧੀਆ ਜੀ, ਬਹੁਤ
ਅੱਛਾ, ਅੱਜ ਫਿਲੌਰ ਆਏ ਆ ਭੋਲੀ ਢਾਬੇ ਤੇ।
ਬਿਲਕੁਲ।
ਅੱਛਾ, ਇਹਨਾਂ ਦਾ ਸਿੰਪਲ ਖਾਣਾ ਦੇਖ ਕੇ ਕਿਵੇਂ ਦਾ ਲੱਗ ਰਿਹਾ?
ਭਾਈ ਦੇਖ ਕੇ ਤਾਂ ਐਂ ਲੱਗਦਾ ਜਿੱਦਾਂ ਆਪਾਂ ਘਰ 'ਚ ਹੀ ਬੈਠੇ ਕੋਈ ਘਰੇ ਰੋਟੀ ਖਾ ਰਹੇ ਨਾ ਦੁਪਹਿਰ ਨੂੰ ਜਿੱਦਾਂ ਖਾਈ ਦੀ ਆ।
ਹਾਂ,
ਬਾਕੀ ਹੁਣ ਖਾ ਕੇ ਦੇਖਾਂਗੇ ਤੇ ਸਵਾਦ ਕਿਹੋ ਜਿਹਾ।
ਵੀ ਕਿਵੇਂ ਆ?
ਹਾਂ ਹਾਂ, ਸਮੈਲ ਬਹੁਤ ਵਧੀਆ ਆਈ ਜਦੋਂ ਅਸੀਂ ਅੰਦਰ ਵੜੇ ਇੱਥੇ।
ਚਲੋ ਭਾਜੀ ਫਿਰ ਖੁਸ਼ਬੂ, ਖੁਸ਼ਬੂ ਭਾਈ, ਵੀਡੀਓ 'ਚ ਖੁਸ਼ਬੂ।
ਹਾਂ, ਖੁਸ਼ਬੂ ਬਹੁਤ ਸੋਹਣੀ ਆਈ ਸੀਗੀ ਤੇ ਬਾਕੀ ਹੁਣ ਆਪਾਂ ਖਾ ਕੇ ਚੈੱਕ ਕਰਾਂਗੇ।
ਹਾਂ ਭਾਜੀ, ਕਰੋ ਚੈੱਕ, ਪਹਿਲਾਂ ਸ਼ੁਰੂਆਤ ਕਰੋ ਭਾਜੀ। ਇਹ ਮੱਕੀ ਦੀ ਰੋਟੀ ਆ।
ਸ਼ੁਰੂਆਤ ਸ਼ੁਰੂਆਤ ਕਰਦੇ ਮੱਕੀ ਰੋਟੀ ਦੇ ਵਿੱਚ ਪਾਈ ਇਹਨਾਂ ਨੇ ਮੇਥੀ।
ਹਾਂ, ਤੇ ਪਾਲਕ ਪਨੀਰ ਦੇ ਨਾਲ, ਉਹ ਪਾਲਕ ਨਿਊਟਰੀ ਨਾਲ ਕਹਿੰਦੇ ਬੜੇ ਵਧੀਆ ਲੱਗਦੀ ਹੈ।
ਹਾਂਜੀ ਸਰ ਜੀ।
ਭਾਜੀ ਬਿਲਕੁਲ ਹੀ ਜਿੱਦਾਂ ਆਪਾਂ ਘਰੇ ਬਣਾਈ ਦੀ ਆ, ਬਿਲਕੁਲ ਸੇਮ ਟੇਸਟ ਆ, ਨਾ ਲੂਣ ਵੱਧ ਨਾ ਘੱਟ,
ਅੱਛਾ, ਕੀ ਬਾਤ ਹੈ।
ਨਾ ਕੋਈ ਨਹੀਂ ਕੋਈ ਮਸਾਲਾ ਜਾਂ ਕੁਛ ਵੀ, ਮੈਨੂੰ ਤਾਂ ਨਹੀਂ ਲੱਗਾ। ਬਾਕੀ ਪਾਲਕ ਵਧੀਆ ਲੱਗੀ ਆ, ਦਾਲ ਤੇ ਕੜੀ ਵੀ ਚੈੱਕ ਕਰ ਲੈਣਾ, ਇਹ ਵੀ ਮੱਕੀ ਨਾਲ ਚੱਲੂ ਨਾ।
ਹਾਂ, ਇਹ ਵੀ ਨਾਲ ਨਾਲ ਇਹ ਵੀ ਨਾਲ ਨਾਲ ਹੀ ਕਰ ਲਓ ਭਾਜੀ। ਹਾਂ, ਮੱਕੀ ਦੀ ਰੋਟੀ ਨਾਲ ਦਾਲ ਵਧੀਆ ਲੱਗੂ, ਕੜੀ ਮੈਨੂੰ ਲੱਗਦਾ ਪਰੌਂਠੇ ਨਾਲ ਜ਼ਿਆਦਾ ਟੇਸਟ ਲੱਗੂ। ਹਾਂਜੀ, ਪੂਰੀ ਘੈਂਟ। ਪਸੰਦ ਨਹੀਂ ਆਈ?
ਭਾਈ, ਬਹੁਤ ਵਧੀਆ।
ਅੱਛਾ, ਮੈਂ ਕਿਹਾ ਕਿ ਨਹੀਂ ਨਹੀਂ ਪਸੰਦ ਨਹੀਂ ਆਈ। ਕੀ ਬਾਤ ਹੈ। ਚਲੋ ਜੀ, ਹੁਣ ਭਾਜੀ ਕੜੀ ਵੀ ਨਾਲ ਹੀ ਟੇਸਟ ਕਰ ਲਓ, ਫਿਰ ਮੈਨੂੰ ਵੀ ਭੁੱਖ ਲੱਗੀ ਬਾਅਦ ਚ।
ਕੜੀ ਆਪਾਂ ਭਾਜੀ ਐਂ ਚੈੱਕ ਕਰ ਲਾਂਗੇ ਸਿੱਧੀ।
ਅੱਛਾ, ਤੇ ਇੱਧਰ ਲੱਸੀ ਆ ਗਈ ਭਾਜੀ ਆਪਣੀ ਨਾਲ ਹੀ।
ਭਾਈ ਤਿੰਨੇ ਚੀਜ਼ਾਂ ਅਲਟੀਮੇਟ, ਸਿਰਾ।
ਸਰਾ ਤੇ ਲਓ ਜੀ ਭਾਜੀ, ਫਿਰ ਆ ਫੜੋ ਸਾਡੀ। ਕੀ ਬਾਤ ਹੈ। ਅੱਛਾ, ਸੁਣਿਆ ਬਹੁਤ ਸੀ ਵੀ ਅ, ਭੋਲੀ ਢਾਬੇ ਵਾ- ਅ, ਲਈ, ਪਰ ਇੱਥੇ ਵਾਕਈ ਉਹ ਚੀਜ਼ ਹੈਗੀ ਆ ਜੋ ਇੱਥੇ ਲੋਕ ਆ ਕੇ ਖਾਣਾ ਚਾਹੁੰਦੇ ਨੇ, ਐਕਸਪੈਕਟ ਕਰਦੇ ਨੇ। ਤੇ ਸਭ ਤੋਂ ਪਹਿਲਾਂ ਮੱਕੀ ਦੀ ਰੋਟੀ ਤੇ ਚਮਚੇ ਆਪਾਂ ਇਧਰੋਂ ਲੈ ਲਈਏ ਨਾ, ਇੱਧਰ ਰੱਖ। ਵਾਹ ਜੀ ਵਾਹ। ਤੇ ਸਭ ਤੋਂ ਪਹਿਲਾਂ ਪਾਲਕ ਤੇ ਨਿਊਟਰੀ। ਹੂੰ, ਕਿਆ ਬਾਤ ਹੈ ਯਾਰ। ਮੈਨੂੰ ਲੱਗਾ ਸੱਚੀ ਕੁਲਜੀਤ ਭਾਜੀ ਖਰੇ ਨਾ ਵੀਡੀਓ ਕਰਕੇ ਕਹਿ ਰਹੇ ਆ।
ਨਹੀਂ ਪਤਾ ਚੱਕਰ ਕੀ ਹੈ ਭਾਜੀ, ਉਹ ਨਹੀਂ ਚੱਕਰ ਹੈਗਾ ਕਿ ਜੋ ਆਪਾਂ ਸੁਣ ਕੇ ਆ ਗਏ ਤੇ ਯਾਰ ਆਪਾਂ ਉਹ ਉਹੀ ਦੱਸਣਾ ਆ ਕੇ, ਹਨਾ।
ਜੋ ਜੈਨੂਇਨ ਰਿਵਿਊ।
ਜੋ ਲੱਗਾ, ਜੋ ਖਾਧਾ, ਉਹ ਉਹੀ ਚੀਜ਼ ਆ ਜੋ ਆਪਾਂ ਘਰ ਖਾਂਦੇ ਆ ਨੈਚੁਰਲੀ।
ਹੂੰ, ਕਿਆ ਬਾਤ, ਬਿਲਕੁਲ।
ਇਹ ਨਹੀਂ ਹੈਗਾ ਕਿ ਮੈਂ ਵਧਾ ਚੜਾ ਕੇ ਦੱਸਾਂ ਨਾ ਕਿੱਦਾਂ ਵੀ ਆ ਕਿ ਆਪਾਂ ਵੀਡੀਓ ਬਣਾਉਣ ਆਏ ਆ ਤਾਂ ਕਰਕੇ ਦੱਸੀਏ ਜਾਂ ਕਿੱਦਾਂ ਜਾਂ ਪ੍ਰਮੋ, ਉਹ ਨਹੀਂ।
ਹੂੰ
ਜੋ ਐਕਚੁਅਲ ਚੀਜ਼ ਸਵਾਦ ਹੈ ਤਾਂ ਸਵਾਦ ਆ।
ਬਾਈ ਦਾਲ
ਦਾਲ 'ਚ ਲੱਗਾ ਕੋਈ ਫਰਕ ਕਿ ਘਰੇ ਬੈਠੇ ਆ ਕਿ ਆਪਾਂ ਇੱਥੇ ਖਾ ਰਹੇ ਹਾਂ?
ਸੱਚੀ ਗੱਲ ਦੱਸਾਂ, ਪਹਿਲੀ ਵਾਰੀ ਨਹੀਂ ਦੂਜੀ ਵਾਰੀ, ਇੱਕ ਆਪਾਂ ਖਾਧੀ ਸੀ ਅੰਮ੍ਰਿਤਸਰੀਆਂ ਦੀ, ਉਹ ਜਿਹੜੇ ਅਨੰਦਪੁਰੀਆਂ ਦੀ ਢਾਬੇ ਦੀ ਦਾਲ, ਤੇ ਇੱਕ ਦਾਲ ਇਹ ਵਾਲੀ,
ਬਿਲਕੁਲ ਇਹ ਵਾਲੇ ਵਾਕਈ ਸਵਾਦ ਹੈ।
ਵਾਕਈ ਕਮਾਲ ਦੀ ਦਾਲ ਆ ਬਾਈ, ਬਹੁਤ ਵਧੀਆ। ਤੇ ਪਰੌਂਠਾ ਵੀ ਇਹਨਾਂ ਦਾ ਬਹੁਤ ਵਧੀਆ ਹੁੰਦਾ ਆ ਤੇ ਬਹੁਤ ਮਸਾਲੇਦਾਰ ਵਧੀਆ ਤਰੀਕੇ ਨਾਲ ਬਣਾਉਂਦੇ ਨੇ। ਤੇ ਨਾਲ ਆਪਾਂ ਇਹਦੇ ਨਾਲ ਕੜੀ ਦਾ ਚੈੱਕ ਕਰਦੇ ਹਾਂ ਇਹਨੂੰ, ਕਿਉਂਕਿ ਕੜੀ ਬਹੁਤ ਵਧੀਆ ਹੁੰਦੀ ਇਹਨਾਂ ਦੀ। ਨਾਲੇ ਕੜੀ ਪੂਰੀ ਸੰਘਣੀ, ਇਹ ਨਹੀਂ ਹੁੰਦੀ ਵੀ ਪਤਲੀ ਪਤਲੀ ਕੜੀ ਹੈ ਨਾ। ਹੂੰ, ਸੱਚੀ ਗੱਲ ਆ ਭਾਈ,
ਅੱਛਾ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਉਹ ਹੀ ਨਹੀਂ ਹੈਗਾ ਕਿ ਇੱਕ ਇਹਨਾਂ ਨੇ ਪਤੀਲਾ ਤੜਕੇ ਦਾ ਬਣਾ ਕੇ ਰੱਖਿਆ ਤੇ ਹਰੇਕ 'ਚ ਚੱਲ ਕੜੀ, ਚੱਲ ਪਾਲਕ ਤੇ ਚੱਲ ਦਾਲ ਵਿੱਚ ਸੇਮ ਹੀ ਚੱਲਦਾ ਨਾ, ਜਿੱਦਾਂ ਆਮ ਢਾਬਿਆਂ 'ਚ ਚੱਲਦਾ ਆ।
ਸੇਮ ਹੀ ਚੱਲਦਾ। ਹਾਂ,
ਇੱਥੇ ਉਹ ਸਭ ਕੁਝ ਵੱਖਰਾ ਵੱਖਰਾ, ਜੇ ਦਾਲ ਲਈ ਦਾਲ ਲਈ ਵੱਖਰਾ ਤੜਕਾ ਰੈਡੀ ਹੋਊਗਾ ਮੌਕੇ 'ਤੇ, ਸਾ ਇਹਦੇ ਲਈ ਵੱਖਰਾ ਤੇ ਕੜੀ ਲਈ ਹਰ ਚੀਜ਼ ਵੱਖਰੀ ਹੈ।
ਵੱਖਰਾ ਤੜਕਾ, ਹਾਂ ਹਾਂ, ਕੜੀ ਲਈ ਵੱਖਰੀ ਆ।
ਇਹ ਚੀਜ਼ ਵਧੀਆ ਲੱਗੀ ਮੈਨੂੰ।
ਪਰ ਆਹ ਜਿਹੜੀ ਚੀਜ਼ ਹੈ ਨਾ, ਜਿਹੜੀ ਇਹਨਾਂ ਨੇ ਨਿਊਟਰੀ ਪਾਲਕ ਬਣਾਈ ਆ, ਇਹ ਬਹੁਤ ਘੱਟ ਜਗ੍ਹਾ ਤੇ ਮਿਲਦੀ ਭਾਜੀ।
ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਪਾਲਕ ਪਨੀਰ ਤੇ ਨਿਊਟਰੀ ਪਾਲਕ ਬਣਾਉਣਾ ਹਰ ਹਰ ਦੇ ਮਤਲਬ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ।
ਹੂੰ ਹੂੰ
ਤੇ ਜੇ ਆਪਾਂ ਇਹ ਖਾਧੀ ਜੋ ਮੈਂ ਘਰੇ ਖਾਂਦਾ ਜਾਂ ਵਧੀਆ ਬਣਾਉਂਦੇ ਨਾ, ਆਪਣਾ ਜੋ ਘਰ ਖਾਂਦੇ ਆ, ਉਹ ਸੇਮ ਉਹ ਚੀਜ਼ ਆ।
ਸੇਮ ਵਾਕਈ ਭਾਜੀ ਬਹੁਤ ਕਮਾਲ ਦੀ ਆ, ਸਵਾਦ ਆ ਗਿਆ। ਮੈਂ ਤਾਂ ਰੈਡੀ ਹੋ ਰਿਹਾ ਵੀ ਮੈਂ ਹਰੇਕ ਬਾਈਟ ਲੈ ਰਿਹਾ ਹਰੇਕ ਦੇ ਵਿੱਚੋਂ।
ਹੂੰ ਤੇ ਲੱਸੀ ਚੈੱਕ ਕਰ ਲਈ ਆਪਾਂ ਹੁਣ,
ਹੂੰ
ਲੱਸੀ ਵੀ ਠੀਕ ਹੈ, ਜੈਨੂਅਨ ਆ, ਠੀਕ ਹੈ, ਵਧੀਆ ਆ।
ਪੂਰੀ ਵਧੀਆ। ਅੱਛਾ, ਦਾਲ ਨਾਲ ਮੱਕੀ ਦੀ ਰੋਟੀ ਦਾ ਕੰਬੀਨੇਸ਼ਨ ਬੜਾ ਵਧੀਆ ਨਾ,
ਹੂੰ ਆਪਾਂ ਘਰ ਖਾਈਦੀ ਆ, ਸਪੈਸ਼ਲ ਖਾਈਦੀ ਆ ਮੱਕੀ ਰੋਟੀ ਦਾਲ ਨਾਲ।
ਘਰ ਖਾਈ ਦੀ ਆ। ਤੇ ਜਿਹੜਾ ਹਾਂ, ਕਿਆ ਬਾਤ ਹੈ, ਬਹੁਤ ਵਧੀਆ। ਤੇ ਸੋ ਹੁਣ ਜਦ ਤੱਕ ਅਸੀਂ ਇਹਨੂੰ ਫਿਨਿਸ਼ ਕਰਦੇ ਹਾਂ, ਤਦ ਤੱਕ ਤੁਸੀਂ ਹੁਣ ਕਰਨਾ ਕੀ ਆ, ਸਾਡੀ ਇੱਕ ਸਪੈਸ਼ਲ ਡਿਸ਼ ਆ ਰਹੀ ਆ ਕੜਾਹ, ਤੇ ਜਦ ਤੱਕ ਸਾਡੇ ਕੋਲ ਆਉਂਦਾ ਤਦ ਤੱਕ ਅਸੀਂ ਇਹਨੂੰ ਫਿਨਿਸ਼ ਕਰ ਲਈਏ। ਉਦੋਂ ਬਾਅਦ ਮਿਲਦੇ ਆ ਕੜਾਹ ਦੀ ਟੇਸਟਿੰਗ ਨੂੰ ਲੈ ਕੇ, ਕਿਉਂਕਿ ਇੱਥੇ ਪਤਾ ਲੱਗਾ ਵੀ ਇਹਨਾਂ ਦਾ ਢਾਬੇ ਦੇ ਨਾਲ ਕੜਾਹ ਬਹੁਤ ਫੇਮਸ ਆ। ਤੇ ਹੁਣ ਤੁਸੀਂ ਦੋ ਮਿੰਟ ਵੇਟ ਕਰੋ, ਅਸੀਂ ਹੁਣ ਜਦ ਤੱਕ ਕੜਾਹ ਆਉਂਦਾ ਤਦ ਤੱਕ ਫਿਰ ਤੁਹਾਨੂੰ ਦੱਸਦੇ ਹਾਂ ਕੜਾਹ ਦਾ ਟੇਸਟ ਕਿਵੇਂ ਦਾ। ਤੇ ਹਾਂਜੀ, ਇੱਧਰ ਸਾਡਾ ਕੜਾਹ ਬਣਦਾ ਪਿਆ ਜੀ। ਇਹ ਮੈਮ ਸੂਜੀ ਦਾ ਬਣਾ ਰਹੇ ਹੋ?
ਹਾਂਜੀ, ਸੂਜੀ ਦਾ।
ਕਿਆ ਬਾਤ ਹੈ ਜੀ, ਬਹੁਤ ਵਧੀਆ। ਅੱਛਾ, ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਭੈਣ ਜੀ, ਪ੍ਰਸ਼ਾਦਾ ਤੁਹਾਡਾ ਅਸੀਂ ਛਕ ਲਿਆ ਜੀ, ਕਮਾਲ ਦਾ ਫਲੇਵਰ, ਕਮਾਲ ਦਾ ਟੇਸਟ।
ਹਾਂਜੀ ਹਾਂਜੀ ਹਾਂਜੀ
ਤੁਹਾਡੀ ਜਿਹੜੀ ਵੀ ਚੀਜ਼ ਅਸੀਂ ਖਾਂਦੇ ਸੀ ਨਾ, ਉਹ ਉਸ ਤੋਂ ਵੀ ਉੱਪਰ ਨਿਕਲਦੀ ਸੀ।
ਹਾਂਜੀ ਹਾਂਜੀ
ਦਾਲ ਵਾਕਈ ਤੁਹਾਡੀ ਵੀ ਸਿਰੇ ਦੀ ਆ ਦਾਲ, ਇਹਦੇ ਵਰਗੀ ਦਾਲ ਅਸੀਂ ਮੈਂ ਨਹੀਂ ਅਜੇ ਤੱਕ ਟਰਾਈ ਕੀਤੀ ਕਿਸੇ ਜਗ੍ਹਾ ਤੇ ਵੀ।
ਹਾਂਜੀ
ਦੂਜੀ ਗੱਲ ਇਹ ਆ ਵੀ ਇਹ ਮੈਂ ਗੱਲ ਕਲੀਅਰ ਕਰਦਾ, ਇਹ ਜਿਹੜਾ ਢਾਬਾ ਨਹੀਂ ਹੈਗਾ, ਇੱਕ ਘਰ ਵਾਲਾ ਰੈਸਟੋਰੈਂਟ ਟਾਈਪ ਕਹਿ ਲਈਏ ਆਪਾਂ, ਜਿੱਥੇ ਘਰ ਵਾਲਾ ਖਾਣਾ ਤੁਹਾਨੂੰ ਮਿਲਣਾ ਤੇ ਤੁਸੀਂ ਇੱਥੇ ਬਾਰਾਂ ਮਹੀਨੇ ਤੀਹ ਦਿਨ ਖਾ ਸਕਦੇ ਹੋ, ਤੁਹਾਡਾ ਕਦੀ ਪੇਟ ਨਹੀਂ ਖਰਾਬ ਹੋ ਸਕਦਾ।
ਹਾਂਜੀ ਹਾਂਜੀ
ਕਿਉਂ ਮੈਮ, ਸਹੀ ਗੱਲ ਹੈ ਨਾ?
ਹਾਂਜੀ ਹਾਂਜੀ।
ਬਿਲਕੁਲ। ਅੱਛਾ ਮੈਮ, ਹੁਣ ਮੈਨੂੰ ਰੇਟ ਦੱਸੋ, ਰੇਟ ਕੀ ਕੀ ਹੈਗੇ ਨੇ
ਬਹੁਤ ਸਸਤੇ ਰੇਟ, ਬਹੁਤ ਘੱਟ ਹੈਗੇ ਆ।
ਜੀ? ਮੈਮ ਦਾਲ ਮੱਖਣੀ ਕੀ ਰੇਟ ਹੈ?
ਸਿਰਫ ਦਾਲ ਮੱਖਣੀ ਹੈਗੀ ਅੱਸੀ ਰੁਪਏ ਪਲੇਟ ਸਿਰਫ।
ਅੱਸੀ ਰੁਪਏ ਪਲੇਟ।
ਹਾਂਜੀ।
ਕੜੀ ਪੰਜਾਹ ਰੁਪਏ, ਰਾਜਮਾ ਪੰਜਾਹ ਰੁਪਏ, ਸਿਰਫ ਇੰਨੇ ਸਸਤੇ ਰੇਟ ਦੇ ਵਿੱਚ।
ਕੜੀ ਪੰਜਾਹ। ਹਾਂਜੀ। ਰਾਜਮਾਂਹ ਵੀ ਪੰਜਾਹ ਰੁਪਏ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਹੋਰ ਤੁਹਾਨੂੰ ਇੰਨਾ ਕੋਈ ਸਸਤੇ ਭਾਅ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਜਗ੍ਹਾ ਮਿਲ ਸਕਦਾ ਆ।
ਹਾਂਜੀ ਹਾਂਜੀ।
ਤਾਂ ਇਸ ਕਰਕੇ ਹੁਣ ਭਾਈ ਵੀ ਜਦ ਤੱਕ ਸਾਡਾ ਇੱਧਰ ਕੜਾਹ ਰੈਡੀ ਹੋ ਰਿਹਾ, ਤੇ ਤਦ ਤੱਕ ਤੁਸੀਂ ਹੁਣ ਸਾਡੀ ਕਰੋ ਵੇਟ, ਤੇ ਤਦ ਤੱਕ ਅਸੀਂ ਤੁਹਾਨੂੰ ਮਿਲਦੇ ਹਾਂ ਬਾਅਦ 'ਚ। ਤਦ ਤੱਕ
ਮੈਂ ਮੰਦਰ ਗਈ, ਪ੍ਰਸ਼ਾਦ ਬਣਾ ਕੇ ਲੈ ਕੇ ਗਈ।
ਜੀ।
ਕੀ ਸੀਗਾ, ਆਹ ਆਹ ਸਾਵਣ ਦੇ ਨੀ ਪ੍ਰਸ਼ਾਦ ਬਣਾ ਕੇ ਲੈ ਕੇ ਗਈ ਮੈਂ ਮੰਦਰੋਂ ਸਪੈਸ਼ਲੀ।
ਜੀ।
ਮੰਦਰੋਂ ਇੱਕ ਜਣਾ ਮੇਰੇ ਕੋਲ ਆ ਗਿਆ ਦੁਕਾਨ 'ਤੇ, ਮੈਨੂੰ ਕਹਿੰਦੇ ਪ੍ਰਸ਼ਾਦ ਹੈਗਾ ਤਾਂ ਮੈਨੂੰ ਦੇ ਦਿਓ ਕੌਲੀ ਭਰ ਕੇ, ਬੜਾ ਹੀ ਸਵਾਦ ਬਣਿਆ।
ਕਿਆ ਬਾਤ ਹੈ ਜੀ।
ਤੇ ਉਹਨਾਂ ਨੂੰ ਮੈਂ ਮੈਂ ਕਿਹਾ ਮੈਂ ਤਾਂ ਲੈ ਕੇ ਆਈ ਹਾਂ ਸਾਰਿਆਂ ਵਾਸਤੇ।
ਅੱਛਾ।
ਫਿਰ ਮੈਂ ਉਹਨਾਂ ਨੂੰ ਇੱਕ ਕੌਲੀ ਹੋਰ ਭਰ ਕੇ ਦਿੱਤਾ। ਉਹ ਬੜੇ ਖੁਸ਼ ਹੋਇਆ ਪ੍ਰਸ਼ਾਦ ਖਾ ਕੇ, ਕਹਿੰਦੇ ਇੰਨਾ ਸਵਾਦ ਪ੍ਰਸ਼ਾਦ ਬਣਾਇਆ ਤੁਸੀਂ, ਤੇ ਮਿੱਠਾ ਵੀ ਇੰਨਾ ਪੂਰਾ ਐਨ ਰੜਿਆ ਆ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਵਾਹ ਜੀ ਵਾਹ।
ਬੜੇ ਖੁਸ਼ ਹੋਏ ਖਾ ਕੇ।
ਮਤਲਬ ਕੋਈ ਵੀ ਜਿਹੜਾ ਵੀ ਸਮਾਨ ਤੁਸੀਂ ਮਰਜ਼ੀ ਸਾਈ ਨਾਲ ਬਣਵਾ ਸਕਦੇ ਹੋ, ਆਰਡਰ ਦੇ ਕੇ ਮੰਗਵਾ ਸਕਦੇ ਹੋ।
ਹਾਂਜੀ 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 ਬਣਾ ਕੇ।
ਕਿੰਨੀ ਕੁਆਂਟੀਟੀ ਘੱਟੋ ਘੱਟ ਹੋਣੀ ਚਾਹੀਦੀ ਹੈ ਇਹ 'ਚ?
ਕੀ ਦੇਣ ਚ ਕਿ ਕਿਸ ਤਰ੍ਹਾਂ ਬਣਾ?
ਮਤਲਬ ਜਿੰਨਾ ਹੁਣ ਮੰਨ ਲਓ ਮੈਂ ਆਰਡਰ ਕਰਨਾ ਹੋਵੇ, ਮੈਂ ਕਿੰਨੀ ਕੁਆਂਟੀਟੀ ਘੱਟੋ ਘੱਟ ਕਰਾਂ ਆਰਡਰ?
ਤੁਸੀਂ ਜਿੰਨਾ ਤੁਸੀਂ
ਹੁਣ ਮੰਨ ਲਓ ਮੈਂ ਹੁਣ ਇੱਕ ਪਲੇਟ ਵਾਸਤੇ ਤਾਂ ਆਰਡਰ ਨਹੀਂ ਕਰੂੰਗਾ, ਮੈਨੂੰ ਇੱਕ ਪਲੇਟ ਕੜਾਹ ਬਣਾ ਦਿਓ।
ਬਣਾ ਦੇਈਦੀ ਆ, ਬਣਾ ਵੀ ਦਿੰਦੀ ਆ।
ਦੋ ਤਿੰਨ ਜਾਣੇ ਹੋਣ, ਚਾਰ ਪੰਜ ਜਾਣੇ।
ਜਿਸ ਤਰ੍ਹਾਂ ਹੁਣ ਸਾਡੇ ਕੋਲ ਔਡਰ ਆਉਂਦੇ, ਜਿੱਦਾਂ ਪੇਸ਼ੈਂਟ ਵਗੈਰਾ ਹੋਸਪਿਟਲ 'ਚ ਐਡਮਿਟ ਹੁੰਦੇ ਆ, ਜੋਤੀ ਹੋਸਪਿਟਲ ਲਗਾ ਲਓ, ਘਈ ਹੋ ਗਿਆ, ਇੱਧਰੋਂ ਅਰੋੜਾ ਹੋ ਗਿਆ, ਫਿਰ ਸਾਨੂੰ ਕਹਿ ਹੀ ਦਿੰਦੇ ਇੱਕ ਪਲੇਟ ਖਿਚੜੀ ਦੀ ਚਾਹੀਦੀ।
ਅੱਛਾ। ਹੂੰ। ਹਾਂਜੀ। ਓਕੇ।
ਅਸੀਂ ਇਹ ਥੋੜ੍ਹੀ ਕਵਾਂਗੇ ਸਾਡੇ ਕੋਲ ਇੱਕ ਪਲੇਟ ਨਹੀਂ ਬਣਦੀ। ਇੱਕ ਪਲੇਟ ਜਿੱਦਾਂ ਸੌ ਕੁ ਰੁਪਏ ਦੀ, ਸਾਨੂੰ ਦੁਖਦਾ ਵੀ ਨਹੀਂ।
ਓਕੇ।
ਚਲੋ ਸੌ ਅਸੀਂ ਪੇਸ਼ੈਂਟ ਦਾ ਵੀ ਸੋਚਦੇ ਆ, ਚੱਲ ਪੇਸ਼ੈਂਟ ਨੂੰ ਚੀਜ਼ ਮਿਲ ਜਾਂਦੀ ਆ।
ਹਾਂ।
ਅਸੀਂ ਬਣਾ ਦਈਦੀ ਹੈ ਖਿਚੜੀ ਵੀ, ਦਲੀਆ ਵੀ, ਸਾਰਾ ਕੁਛ ਬਣਾ ਦਈਦਾ।
ਵਾਹ ਜੀ ਵਾਹ। ਅੱਛਾ, ਮਤਲਬ ਜਿਹੜੀ ਵੀ ਚੀਜ਼ ਭਾਵੇਂ ਇੱਕ ਪਲੇਟ ਚਾਹੀਦੀ ਆ, ਉਹ ਇੱਕ ਪਲੇਟ ਵੀ ਬਣੂਗੀ।
ਬਣਾ ਦਿੰਦੇ ਹਾਂ, ਹਾਂਜੀ ਬਣਾ ਦਿੰਦੇ।
ਕਿਆ ਬਾਤ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ
ਕਿਉਂਕਿ ਇਸ ਤਰ੍ਹਾਂ ਹੀ ਸਾਡਾ ਕਸਟਮਰ ਵੱਧਦਾ। ਜੇ ਸਾਡੇ ਕੋਲ ਅਸੀਂ ਨਾ ਕਰਾਂਗੇ ਫਿਰ ਕਿੱਥੋਂ ਆਏਗਾ?
ਜੀ। ਬਿਲਕੁਲ।
ਇੱਕ ਤੋਂ ਦੋ ਆਉਣਗੇ, ਦੋ ਤੋਂ ਚਾਰ ਆਉਣਗੇ, ਹੈ ਨਾ।
ਕਿਆ ਬਾਤ ਹੈ ਜੀ, ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸਟਰਗਲ ਕੀਤੀ ਹੋਈ ਆ ਮੈਮ ਨੇ ਇੱਥੇ ਤੇ ਆਪਣੇ ਆਪ ਨੂੰ ਇੱਥੇ ਕਰ ਲਈ। ਅੱਛਾ, ਮੈਡਮ ਦੇ ਕੋਲ ਇੱਕ ਫੋਨ ਆ, ਫੋਨ ਵੀ ਤੁਹਾਡੇ ਕੋਲ ਦੂਜਾ ਨਾ
ਹਾਂਜੀ। ਕੋ ਕੌਫੀ ਵਗੈਰਾ।
ਆਪਣਾ ਕਿਹੜਾ ਛੋਟਾ ਫੋਨ ਹੈ ਤੁਹਾਡੇ ਕੋਲ ਨਾ?
ਹਾਂਜੀ, ਮੇਰੇ ਕੋਲ ਛੋਟਾ।
ਤੇ ਕੋਈ ਵੀਡੀਓ ਨਹੀਂ ਦੇਖਦੇ ਤੁਸੀਂ?
ਨਾ, ਮੈਨੂੰ ਫੋਨ ਦੀ ਨੌਲੇਜ ਹੀ ਨਹੀਂ ਹੈ।
ਕੋਈ ਕੁਛ ਨਹੀਂ? ਅੱਛਾ, ਸਵੇਰੇ ਭਾਜੀ ਢਾਬਾ ਖੋਲ੍ਹਦੇ ਕਿੰਨੇ ਵਜੇ ਤੁਸੀਂ?
ਮੈਂ ਅੱਠ ਵਜੇ ਆ ਜਾਂਦੀ ਹਾਂ।
ਰਾਤ ਨੂੰ ਕਿੰਨੇ ਵਜੇ ਤੱਕ?
ਰਾਤ ਦੇ ਗਿਆਰਾਂ ਵੱਜ ਜਾਂਦੇ ਆ।
ਗਿਆਰਾਂ ਵਜੇ ਤੱਕ।
ਹਾਂਜੀ।
ਅੱਛਾ, ਤੁਹਾਡੇ ਕੋਲ ਕੁਛ ਬੀਬੀਆਂ ਕੰਮ ਕਰਨ ਲਈ ਆਉਂਦੀਆਂ ਨੇ ਤੇ ਉਹ ਬਾਅਦ ਚ ਭੱਜ ਵੀ ਜਾਂਦੀਆਂ ਨੇ, ਉਹ ਕੀ ਚੱਕਰ ਹੁੰਦਾ?
ਭੱਜ ਵੀ ਜਾਂਦੀ ਆ। ਹੁਣ ਜਿੱਦਾਂ ਹੁਣ ਕੀ ਕਹਿੰਦੇ ਆ, ਹਰ ਕਿਸੇ ਨੂੰ ਆਪਣੇ ਘਰ ਵੀ ਦੇਖਣਾ ਪੈਂਦਾ, ਜਾਣਾ ਵੀ ਪੈਂਦਾ ਕਿਤੇ ਵੀ।
ਨਹੀਂ, ਉਹ ਵੀ ਆ ਵੀ ਕੰਮ ਨਹੀਂ ਜ਼ਿਆਦਾ ਤੁਹਾਡੇ ਕੋਲ ਚੱਲ ਹੁੰਦਾ ਵੀ ਤੁਸੀਂ ਕੰਮ ਬਹੁਤ ਜ਼ਿਆਦਾ ਲੈਂਦੇ ਹੋ।
ਅੱਛਾ। ਕੰਮ ਕੰਮ ਤਾਂ ਪਤਾ ਕੀ, ਮੈਂ ਖੁਦ ਕੰਮ ਕਰਦੀ ਵੀ ਤੇ ਕਰਵਾਉਂਦੀ ਵੀ ਆ। ਇਹ ਬੀਬੀਆਂ ਦਾ ਸਾਰਿਆਂ ਦਾ ਕਹਿਣਾ ਭੋਲੀ ਨਾ ਬੈਠਦੀ ਨਾ ਬੈਠਣ ਦਿੰਦੀ ਹੈ।
ਜੀ। ਹਾਂ, ਉਹੀ ਆ ਵੀ ਨਹੀਂ ਤੁਸੀਂ ਜਿਹਨੇ ਤਾਂ ਤੁਸੀਂ ਤਾਂ ਆਪ ਇੱਥੇ ਭਾਵੇਂ ਕਾਊਂਟਰ ਲਾ ਕੇ ਬੈਠੇ ਰਹੋ ਤੇ ਲੋਕ ਕੰਮ ਕਰਨ।
ਨਹੀਂ ਨਹੀਂ, ਮੈਂ ਖੁਦ ਨਾਲ ਕਰਵਾਉਂਦੀ ਹਾਂ, ਆਟਾ ਵੀ ਗੁੰਨ ਦਿੰਦੀ ਉਹਨਾਂ ਨਾਲ, ਰੋਟੀ ਵੀ ਬਣਵਾ ਦਿੰਦੀ ਹਾਂ, ਪੂਰੀ ਹੈਲਪ ਮੈਂ ਕਰਦੀ ਹਾਂ। ਇਹ ਨਹੀਂ ਕਿ ਮੈਂ ਬੈਠ ਜਾਣਾ ਕਿ ਹੁਕਮ ਚਲਾਉਣਾ, ਮਿਲ ਜੁਲ ਕੇ ਕੰਮ ਕੰਮ ਮਿਲ ਜੁਲ ਕੇ ਕਰਦੀ ਮੈਂ।
ਕਿਆ ਬਾਤ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ ਜੀ, ਕਿਆ ਬਾਤ।
ਕਦੀ ਫਰਕ ਨਹੀਂ ਕੀਤਾ ਕੰਮ ਕਰਨ ਲੱਗੇ ਕਿ ਹੈ ਨਾ ਵੀ ਉਹਨਾਂ ਨੇ ਹੀ ਕਰਨਾ, ਕਿ ਉਹਨਾਂ ਦਾ ਕੰਮ ਆ, ਖੁਦ ਮਿਲ ਜੁਲ ਕੇ ਕੰਮ ਕਰਦੀ।
ਓਕੇ ਬਈ, ਹੁਣ ਤੁਸੀਂ ਧਿਆਨ ਰੱਖੋ, ਜੇ ਕਿਸੇ ਨੇ ਵੀ ਇੱਥੇ ਇਹਨਾਂ ਕੋਲ ਕੰਮ ਤੇ ਲੱਗਣਾ ਆ ਤੇ ਇਹ ਧਿਆਨ ਰੱਖੋ ਵੀ ਕੰਮ ਕਰਨਾ ਬਹੁਤ ਪੈਣਾ ਹੈ ਨਾ।
ਹਾਂਜੀ। ਕੰਮ ਕਰਨਾ, ਹਾਂਜੀ।
ਤੇ ਇਸ ਹਾਂ ਬਿਲਕੁਲ ਜੀ, ਕਿਆ ਬਾਤ ਹੈ ਜੀ।
ਕੰਮ ਮਿਲ ਜੁਲ ਕੇ, ਕੋਈ ਫਰਕ ਨਹੀਂ ਕੰਮ ਕਰਨ ਲੱਗੇ।
ਤੇ ਚਲੋ ਠੀਕ ਹੈ ਜੀ ਮੈਮ, ਤੇ ਸਾਡਾ ਵੀ ਤੁਸੀਂ ਕੜਾਹ ਲਾਓ ਦਵਾ ਦਵ ਤੇ ਰੈਡੀ ਹੋ ਚੱਲਿਆ ਜੀ, ਇੱਧਰ ਬੁਲਬੁਲੇ ਵਾਲੇ ਲੱਗ ਪਏ ਨੇ ਨਿਕਲਣ।
ਬਸ ਬਣ ਗਿਆ, ਹੋ ਗਿਆ। ਥੋੜ੍ਹਾ ਸੁੱਕ ਜਾਏ।
ਹਾਂਜੀ, ਤੇ ਜਦ ਤੱਕ ਸਾਡੇ ਕੋਲ ਕੜਾਹ ਪਲੇਟ 'ਚ ਆਉਂਦਾ ਤਦ ਤੱਕ ਵੀ ਅਸੀਂ ਉਸ ਤੋਂ ਬਾਅਦ ਟੇਸਟਿੰਗ ਕਰਦੇ ਹਾਂ। ਕਿਉਂ ਭਾਜੀ, ਖਾਣਾ ਕਿਵੇਂ ਲੱਗਾ?
ਬਿਲਕੁਲ। ਖਾਣਾ ਬਹੁਤ ਵਧੀਆ ਭਾਜੀ।
ਘੈਂਟ ਸੀ ਪੂਰਾ? ਅੱਛਾ, ਤੁਸੀਂ ਗੱਲ ਕੀਤੀ ਸੀਗੀ ਵੀ ਇਹ ਖਾਣਾ ਜਿਹੜਾ ਆ ਰੈਗੂਲਰ ਖਾਣ ਵਾਲਾ।
ਹਾਂ, ਇਹ ਜਿੱਦਾਂ ਹੁੰਦੇ ਨੇ ਆਪਾਂ ਜਿੱਦਾਂ ਬਾਹਰ ਅੰਦਰ ਘੁੰਮਣ ਜਾਈਦਾ ਹੈਗਾ ਜਾਂ ਢਾਬਿਆਂ 'ਤੇ ਰੋਟੀ ਖਾ ਖਾ ਅੱਕ ਗਏ ਆ, ਘਰ
ਕੱਚ ਪਾਵਾਂ ਕੜਾਹ।
ਹਾਂ ਹਾਂ,
ਚਾਹੀਦੀ ਹੈ ਨਾ, ਇਹ ਉਹ ਖਾਣਾ ਆ, ਤੁਸੀਂ ਅੱਕੋਗੇ ਨਹੀਂ ਖਾਣ ਲਈ।
ਮਤਲਬ ਬਾਰਾਂ ਮਹੀਨੇ ਤੀਹ ਦਿਨ ਖਾ ਸਕਦੇ ਹੋ।
ਹਾਂ ਹਾਂ, ਡੇਲੀ ਡੇਲੀ ਖਾ ਸਕਦੇ ਡੇਲੀ। ਮੈਂ ਤੁਹਾਨੂੰ ਇਹ ਲਿਖ ਕੇ ਵੀ ਦੇ ਸਕਦਾ ਤੁਹਾਨੂੰ।
ਕਿਆ ਬਾਤ ਹੈ। ਲਿਖ ਕੇ ਤਾਂ ਦੇ ਸਕਦੇ ਕਿਉਂਕਿ ਹੁਣ ਇਹ ਵੱਡੇ ਅਫਸਰ ਹੋ ਗਏ ਨੇ।
ਅਫਸਰ ਹੋ ਗਏ ਨੇ।
ਚਲੋ, thank you so much ਭਾਜੀ।
ਕੋਈ ਕੋਈ ਕਸਟਮਰ ਆ ਜਾਂਦਾ ਕਿ ਮੈਡਮ ਜੀ, ਇੱਕ ਪਲੇਟ ਮੈ ਮੈਗੀ ਦੀ ਬਣਾ ਦਿਓ। ਸਾਨੂੰ ਪੰਜਾਹ ਰੁਪਏ ਪਿੱਛੇ ਨਹੀਂ ਅਸੀਂ ਉਹਨੂੰ ਬਣਾ ਕੇ ਦਿੰਦੇ। ਸਾਨੂੰ ਕਿ ਉਹਦਾ ਦਿਲ ਕਰਦਾ ਪਿਆ ਜ਼ਰੂਰ ਆ ਖਾਣ ਨੂੰ।
ਅੱਛਾ,
ਅਸੀਂ ਵੀ ਸੋਚਦੇ ਇਹਨਾਂ ਗੱਲਾਂ ਨੂੰ ਬੜਾ ਸੋਚਦੇ ਕਿ ਇਹਦਾ ਮਨ ਆ, ਅਸੀਂ ਨਾ ਕਰਨ ਨੂੰ ਨਾ ਕਰ ਸੇ, ਪੰਜਾਹ ਰੁਪਏ ਪਿੱਛੇ ਕਿਉਂ ਬਣਾ ਕੇ ਦੇਈਏ?
ਕੀ ਬਾਤ ਹੈ। ਹੂੰ ਓਕੇ।
ਨਹੀਂ, ਉਹਦਾ ਮਨ ਆ ਖਾਣ ਨੂੰ।
ਅੱਛਾ, ਮੰਨ ਲਓ ਵੀ ਅੱਜ ਤਾਂ ਚਲੋ ਅਸੀਂ ਵੀਡੀਓ ਬਣਾਉਣ ਆਏ ਆ ਨਾ, ਤੇ ਤੁਸੀਂ ਸਾਨੂੰ ਕੜਾਹ ਬਣਾਤਾ, ਲੋਕਾਂ ਦਾ ਕਹਿਣਾ ਹੋਣਾ ਵੀ ਵੀਡੀਓ ਬਣਾਉਣ ਆਏ ਤਾਂ ਕਰਕੇ ਕੜਾਹ ਬਣਾਤਾ।
ਹਾਂਜੀ ਹਾਂ। ਨਹੀਂ ਨਹੀਂ, ਬਣਾ ਦਈਦਾ ਜਿੱਦਾਂ।
ਵੀ ਮੰਨ ਲਓ ਜਿਹੜਾ ਵੀ ਬੰਦਾ ਕੋਈ ਵੀ ਆਊਗਾ, ਜੇ ਉਹਨੂੰ ਕੜਾਹ ਖਾਣ ਨੂੰ ਜੀ ਕਰੂਗਾ, ਕਿਸੇ ਦਾ ਸੇਵੀਆਂ ਖਾਣ ਨੂੰ ਜੀ ਕਰੂਗਾ, ਜੋ ਵੀ ਉਹ ਤੁਸੀਂ ਰੈਡੀ ਕਰੋਗੇ।
ਹਾਂਜੀ। ਹਾਂ, ਬਣਾ ਦਈਦਾ। ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ। ਤੇ ਇੱਥੇ ਜਿਵੇਂ ਅ, ਕੋਈ ਅ, ਬੱਚੇ ਜਿੱਦਾਂ ਹੁਣ ਕਹਿੰਦੇ ਵੀ ਕੱਲ੍ਹ ਕੁੜੀ ਆਈ ਸੀ ਵੀ ਕਹਿੰਦੀ ਵੀ ਮੈਂ ਰੋਟੀ ਨਹੀਂ ਖਾਣੀ ਤੇ ਮੈਨੂੰ ਮੈਗੀ ਬਣਾ ਦਿਓ, ਤੇ ਤੁਸੀਂ ਉਹਨੂੰ ਮੈਗੀ ਬਣਾਤੀ।
ਹਾਂ, ਰੋਟੀ ਨਹੀਂ ਖਾਣੀ, ਮੈਗੀ ਬਣਾ ਦਿਓ, ਸਿੰਪਲ ਮੈਗੀ ਬਣਾ ਬਣਾ ਦਿਓ। ਬਣਾਤੀ।
ਕਿਆ ਬਾਤ ਹੈ। ਇਹ ਚੀਜ਼ ਹੁੰਦੀ ਭਾਈ ਇੱਕ ਜੈਨੂਅਨ ਹੈ ਨਾ,
ਬਿਲਕੁਲ ਬਿਲਕੁਲ, ਉਹ ਜਿੱਦਾਂ ਹੁਣ ਦੱਸਿਆ ਕਿ ਕੋਈ ਜਿੱਦਾਂ ਆਪਾਂ ਘਰੇ ਨਹੀਂ ਜਾਈਦਾ, ਆਪਾਂ ਕਹਿਣਾ ਯਾਰ ਮੰਮੀ ਮੈਨੂੰ ਅੱਜ ਇਹ ਚੀਜ਼ ਖਾਣ ਨੂੰ, ਮੈਂ ਰੋਟੀ ਨਹੀਂ ਖਾਣੀ,
ਆਹ ਦੇ ਪਲੇਟ ਤੇ ਪਾ ਦੋ। ਹਾਂ ਮੰਮੀ, ਹਾਂ।
ਖਾਣ ਨੂੰ ਦਿਲ ਨਹੀਂ ਕਰਦਾ।
ਮੈਨੂੰ ਕੁਛ ਹੋਰ ਬਣਾ ਕੇ ਦਿਓ, ਤੇ ਉਹ ਕੁਛ ਹੋਰ ਬਣਾ ਕੇ ਖਾ ਲਈਦਾ ਨਾ ਆਪਾਂ।
ਹਾਂ,
ਸੋ ਮੈਨੂੰ ਲੱਗਦਾ ਇਹ ਢਾਬਾ ਵੀ ਕੁਛ ਇਹੋ ਜਿਹਾ ਹੀ ਆ ਕਿ ਜੋ ਦਿਲ ਕਰਦਾ ਬੱਚੇ ਦਾ, ਚਲੋ ਜੇ ਇਹਨਾਂ ਕੋਲ ਅਵੇਲੇਬਲ ਤੇ ਚੀਜ਼ ਬਣਾ ਕੇ ਦੇ ਦਿੰਦੇ ਆ।
ਇਹੋ ਜਿਹਾ ਹੀ ਆ ਜੀ। ਦੇ ਦਿਓ ਜੀ, ਬਿਲਕੁਲ ਬਿਲਕੁਲ।
ਪੈਸੇ ਪਿੱਛੇ ਨਹੀਂ ਇਹ ਹੈਗਾ ਕਿ ਹਾਂ ਵੀ ਚਾਲੀ ਪੰਜਾਹ ਰੁਪਈਏ ਦੀ ਮੈਗੀ ਆਪਾਂ ਵੇਚਣੀ ਹੈ ਨਾ। ਇਹ ਚੀਜ਼ ਵਧੀਆ ਲੱਗੀ ਮੈਨੂੰ।
ਬਹੁਤ ਵਧੀਆ, ਬਿਲਕੁਲ ਭਾਜੀ।
ਹੁਣ ਜਿੱਦਾਂ ਸਾਡੇ ਕੋਲ ਕਸਟਮਰ ਕੋਈ ਆਉਂਦਾ ਕਿ ਰਾਈਸ ਹੈ ਤੁਹਾਡੇ ਕੋਲ, ਸਾਨੂੰ ਤੜਕਾ ਲਗਾ ਦਿਓ ਜੀਰਾ ਪਾ ਕੇ ਜਾਂ ਪਿਆਜ਼ ਪਾ ਕੇ, ਅਸੀਂ ਉਹ ਵੀ ਲਗਾ ਦਈਦਾ ਉਸੇ ਟਾਈਮ ਹਰ ਚੀਜ਼।
ਹੂੰ ਅੱਛਾ,
ਹਾਂਜੀ, ਜਿਹੜਾ ਜੀਰਾ ਰਾਈਸ ਖਾਣ ਨੂੰ ਮਨ ਕਰਦਾ ਕਿ ਟਾਈਮ ਤਾਂ ਲੱਗਦਾ ਨਹੀਂ ਸਾਨੂੰ ਕਿ ਗਾ ਕਸਟਮਰ ਦੀ ਡਿਮਾਂਡ ਆ, ਅਸੀਂ ਮਨਾ ਨਹੀਂ ਕਰਦੇ।
ਵਾਹ ਜੀ ਵਾਹ। ਓਕੇ, ਮਤਲਬ ਜਿਹੜੀ ਚੀਜ਼ ਦੀ ਡਿਮਾਂਡ ਆ, ਇਹ ਹੋਟਲ ਜਿਹੜਾ ਆ, ਢਾਬਾ ਜਿਹੜਾ ਆ, ਇਹ ਤੁਹਾਡੀ ਡਿਮਾਂਡ ਦੇ ਉੱਤੇ ਆ ਵੀ ਤੁਸੀਂ ਜੋ ਵੀ ਤੁਸੀਂ ਖਾਣਾ ਤੇ ਇੱਥੇ ਆ ਕੇ ਤੁਸੀਂ ਖਾ ਸਕਦੇ ਹੋ ਆਪਣੀ ਮਰਜ਼ੀ ਦਾ,
ਹਾਂਜੀ ਹਾਂਜੀ। ਹਾਂਜੀ, ਖਾ ਸਕਦੇ ਆ।
ਔਨ the demand.
ਹਾਂਜੀ।
ਔਨ the demand. ਲਓ ਜੀ, ਕੜਾਹ ਹੋ ਗਿਆ ਤੁਹਾਡਾ ਰੈਡੀ।
ਬਸ ਦੇਖੋ, ਇੱਕ ਦੋ ਪਲੇਟ 'ਚ ਪਾ ਦਾਂ।
ਬਹੁਤ ਵਧੀਆ ਚੀਜ਼।
ਹਾਂ, ਮੇਰੇ ਲਈ ਬਹੁਤ ਵਧੀਆ। ਬਾਈ ਕਹਿੰਦਾ ਜ਼ੁਕਾਮ ਹੋਇਆ ਤੈਨੂੰ ਫੇਰ ਦਾ, ਇਸ ਕਰਕੇ ਤੈਨੂੰ ਵਧੀਆ ਚੀਜ਼ ਆ। ਹਾਂਜੀ ਭੈਣ ਜੀ, ਹੁਣ ਬੋਲੋ ਕੀ ਬੋਲ ਰਹੇ ਸੀ?
ਸੋ ਮੈਂ ਕਿਹਾ ਸਾਡੀ ਖੀਰ ਵੀ ਬਣਦੀ ਹੈ ਮੰਡੇ ਔਰ ਫਰਾਈਡੇ, ਮੈਂ ਬਣਾਉਂਦੀ ਬਣਾਉਂਦੀ ਥੋੜ੍ਹੀ ਬਹੁਤੀ ਜਿਹੜੇ ਮੰਡੇ ਫਰਾਈਡੇ।
ਅੱਛਾ, ਮੰਡੇ ਤੇ ਫਰਾਈਡੇ।
ਹਾਂਜੀ।
ਓਕੇ, ਅੱਜ ਕੀ ਵਾਰ ਆ?
ਸੰਡੇ
ਮੰ-
ਅੱਜ ਸੰਡੇ,
ਐਤਵਾਰ।
ਅੱਜ ਸੰਡੇ ਆ, ਮੈਨੂੰ ਯਾਦ ਹੀ ਨਹੀਂ।
ਕੱਲ੍ਹ ਮੰਡੇ ਕੱਲ੍ਹ।
ਅੱਛਾ, ਮਤਲਬ ਕੱਲ ਖੀਰ ਬਣਨੀ ਆ, ਮੰਡੇ ਤੇ ਫਰਾਈਡੇ ਖੀਰ ਬਣਨੀ ਆ, ਤੇ ਹੋਰ ਕੜਾਹ ਵਗੈਰਾ ਤੇ ਜਦੋਂ ਮਰਜ਼ੀ ਤੁਸੀਂ ਖਾ ਸਕਦੇ ਹੋ।
ਫਰਾਈਡੇ। ਹਾਂਜੀ। ਹਾਂ, ਜਦੋਂ ਮਰਜ਼ੀ, ਹਾਂਜੀ।
ਓਕੇ ਜੀ, ਤੇ ਬਹੁਤ ਵਧੀਆ ਵੀ ਇਹ ਤਾਂ ਡਿਮਾਂਡ ਸਾਨੂੰ ਵਧੀਆ ਲੱਗਾ ਵੀ ਖੀ- ਤੁਸੀਂ ਖੀਰ ਖੂਰ ਬਣਾਉਂਦੇ ਹੋ।
ਪੈਸੇ ਲੈਂਦੇ ਹੋ?
ਹਨੇ?
ਖੀਰ ਦੇ ਪੈਸੇ ਨਹੀਂ ਲੈਂਦੇ। ਖੀਰ ਦੇ ਮੈਂ ਪੈਸੇ ਨਹੀਂ ਲੈਂਦੀ ਕਿਉਂਕਿ ਮੈਂ ਵੈਸੇ ਸ਼ੌਂਕ ਆ ਕਿ ਪ੍ਰਸ਼ਾਦ ਬਣਾਉਂਦੀ ਬਣਾਉਂਦੀ ਹਾਂ। ਇੱਕ ਡੋਲੂ ਭਰ ਕੇ ਬਣਾਉਂਦੀ ਹਾਂ ਕਿ ਜਿਹੜੇ ਸਾਡੇ ਖਾਸ ਕਸਟਮਰ ਆ ਉਹਨਾਂ ਵਾਸਤੇ, ਉਹ ਖਾਂਦੇ ਜ਼ਰੂਰ ਆ ਮੇਰੇ ਕੋਲੋਂ।
ਅੱਛਾ, ਤੇ ਉਹ ਓਕੇ, ਅੱਛਾ,
ਉਹਨਾਂ ਨੂੰ ਪਤਾ ਕਿ ਮੰਡੇ ਫਰਾਈਡੇ ਖੀਰ ਮਿਲਣੀ ਹੈ, ਬੜੇ ਖੁਸ਼ ਹੋ ਜਾਂਦੇ।
ਕਿਆ ਬਾਤ ਹੈ। ਇਹ ਹੈ ਜੀ ਆਫਰ। ਵਾਹ ਜੀ ਵਾਹ,
ਪਰ ਇੱਥੇ ਖਾਸ ਬਣਨਾ ਪੈਣਾ ਨਾ।
ਖਾਸ।
ਖਾਸ,
ਉਹ ਕਿਤੇ ਉਹ ਸਾਹਮਣੇ ਭਟੂਰੇ ਵੀ ਸਾਹਮਣੇ ਵੀ ਖਾਓਗੇ ਨਾ ਭਟੂਰੇ, ਉਹਨਾਂ ਨੂੰ ਹਾਕ ਮਾਰ ਕੇ ਉਹਨਾਂ ਨੂੰ ਯਾਦ ਆ ਜਾਣਾ ਅੱਜ ਖੀਰ ਬਣੀ, ਨਾਲ ਹੀ ਆ ਜਾਣਾ, ਦੇਖ ਲਓ ਤੁਹਾਡੀ ਖੀਰ ਨੇ ਸਾਨੂੰ ਅੱਜ ਖਿੱਚ ਲਿਆ।
ਖੀਰ ਬੜੀ ਖਿੱਚ ਲਿਆਂਦਾ,
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ, ਵਾਕਈ ਬਹੁਤ ਵਧੀਆ ਜੀ,
ਤੁਹਾਡੀ ਖੀਰ ਖਿੱਚ ਕੇ ਲਿਆਂਦੀ ਆ ਸਾਨੂੰ।
ਕਿਆ ਬਾਤ ਹੈ ਜੀ, ਸੱਚੀ ਗੱਲ ਆ ਜੀ। ਤੇ ਵਾਕਈ ਬਹੁਤ ਯੂਨੀਕ ਜਗ੍ਹਾ ਤੇ ਖੜੇ ਹਾਂ ਅੱਜ ਅਸੀਂ। ਤੇ ਹੁਣ ਬਾਈ ਕੁਲਜੀਤ ਭਾਜੀ, ਕਿਵੇਂ ਲੱਗਾ ਕੜਾਹ ਦੱਸੋ?
ਇੱਕ ਮਿੰਟ, ਹੁਣ ਖਾ ਕੇ ਦੱਸ, ਦੁਬਾਰਾ ਦੱਸਦਾ, ਉਹਦਾ ਵਧੀਆ ਹੈ।
ਮਿੱਠਾ ਤੇਜ਼ ਹੈ। ਜਿਨ੍ਹਾਂ ਦਾ ਫੇਵਰੇਟ ਹੈ ਨਾ, ਉਹੀ ਖਾ ਕੇ ਦੱਸਣਗੇ।
ਹੂੰ ਨਹੀਂ, ਫੇਵਰੇਟ ਇਹਦਾ ਵੀ ਹੈ। ਅਸੀਂ ਤਾਂ ਕਤਲਮੇ, ਕੜਾਹ ਕਤਲਮੇ ਖਾਣ ਗਏ ਸੀ ਅਸੀਂ।
ਆਹੋ।
ਚਲੋ ਭਾਜੀ, ਕਰੋ ਟੇਸਟ, ਕਮਾਓ ਇੱਧਰ ਨੂੰ।
ਕਿਵੇਂ ਭਾਜੀ?
ਬਹੁਤ ਵਧੀਆ ਵਾ, ਜ਼ਬਰਦਸਤ ਐਂਡ।
ਜ਼ਬਰਦਸਤ। ਹੂੰ
ਪਤਾ ਨਹੀਂ ਹੁੰਦਾ।
ਮੈਂ ਜਿੱਦਾਂ ਤੁਸੀਂ ਮਿੱਠਾ ਪਾਇਆ ਸੀ ਓਨਾ ਮਿੱਠਾ ਹੈ ਨਹੀਂ,
ਅੱਛਾ ਜੀ, ਘੱਟ ਹੈ, ਘੱਟ ਸਹੀ ਹੈ,
ਘਟਿਆ। ਬਹੁਤ ਵਧੀਆ, ਬਹੁਤ ਵਧੀਆ
ਨਹੀਂ, ਬਿਲਕੁਲ ਸਹੀ ਆ, ਬਿਲਕੁਲ ਸਹੀ ਹੈ, ਨਾ ਘੱਟ ਨਾ ਵੱਧ,
ਘੱਟ ਵਧੀਆ ਲੱਗਦਾ।
ਘੱਟ ਨਾ ਵੱਧ।
ਜਿੰਨਾ ਕੁ ਖਾਣ ਨੂੰ ਚਾਹੀਦਾ ਨਾ
ਮੇਰਾ ਮਿੱਠਾ ਹੀ ਇੱਦਾਂ ਦਾ ਹੁੰਦਾ,
ਹਾਂ
ਉਹਨਾਂ ਕੁ।
ਮੇਰਾ ਮਿੱਠਾ ਹੀ ਇੱਦਾਂ ਦਾ ਬਣਿਆ ਹੁੰਦਾ, ਨਾ ਘੱਟ ਨਾ ਵੱਧ ਹੁੰਦਾ, ਪੂਰਾ ਮਿੱਠਾ ਪੈਂਦਾ।
ਹੂੰ
ਹੁਣ ਚਾਹ ਬਣਾਈਏ।
ਕੌਫੀ, ਚਾਹ।
ਦੇਖੋ ਜੀ, ਚਾਹ ਕੌਫੀ ਤਾਂ ਆਪਾਂ ਫੇਰ ਵੀ ਪੀਂਦਾ ਪੀਵਾਂਗੇ, ਪਰ ਮੇਨ ਚੀਜ਼ ਜੋ ਤੁਸੀਂ ਅੱਜ ਖਾਣਾ ਖਵਾਇਆ ਮੈਮ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ।
ਐਵੇਂ ਹੀ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ।
ਇਹਦੇ ਮੈਂ ਨਾ ਇੱਕ ਗੱਲ ਕਹਿਣਾ ਚਾਹੁੰਦਾ, ਮੈਨੂੰ ਜੋ ਲੱਗਾ ਨਾ, ਜਿੱਦਾਂ ਹੁਣ ਮੈਨੂੰ ਨਹੀਂ ਪਤਾ, ਹੁਣ ਜੇ ਆਪਾਂ ਆਏ ਆ ਨਾ, ਇਹ ਇਹਨਾਂ ਨੇ ਇੱਕ ਕਸਟਮਰ ਵਾਂਗੂ ਟਰੀਟ ਨਹੀਂ ਕੀਤਾ।
ਹਾਂ ਹਾਂ ਹਾਂ, ਪ੍ਰਾਹੁਣੇ ਵਾਂਗੂ
ਘਰ 'ਚ ਪ੍ਰਾਹੁਣੇ ਹੁੰਦੇ ਹੁੰਦੇ ਨਾ ਕਿ ਤੁਸੀਂ ਆਏ ਆ, ਆਹ ਰੋਟੀ ਹੋਰ ਲਓ ਜੀ, ਹਨਾ, ਜਾਂ ਤੁਸੀਂ ਆ ਵੀ ਲਓ, ਮਤਲਬ ਉਹ ਇਸ ਤਰੀਕੇ ਨਾਲ ਆਪਾਂ ਇੱਥੇ ਖਾਣਾ ਖਵਾਇਆ ਗਿਆ।
ਸਾਡੀ ਸਾਡੀ ਸੋ
ਖਾਣਾ ਖਵਾਇਆ ਗਿਆ।
ਅਸੀਂ ਕਦੇ ਨਹੀਂ ਸੋਚਦੇ ਕਿ ਹਾਂ, ਕਦੇ ਨਹੀਂ ਸੋਚਦੇ।
ਅਸੀਂ ਕਸਟਮਰ ਨੂੰ ਕਦੇ ਨਹੀਂ ਸੋਚਦੇ ਹੈਗੇ।
ਹਾਂ, ਅੱਛਾ ਇੱਕ ਚੀਜ਼ ਇਹ ਆ ਵੀ ਇਹ ਇਕੱਲੀ ਵੀਡੀਓ ਲਈ ਨਹੀਂ ਹੈਗਾ, ਇਹ ਸਾਰਿਆਂ ਲਈ ਇਹੀ ਚੀਜ਼ ਆ,
ਹਾਂ,
ਅਸੀਂ ਇਕੱਲੇ ਅਸੀਂ
ਸਾਰਿਆਂ ਲਈ ਇਹੀ ਪਿਆਰ ਆ।
ਹਾਂ ਪਿਆਰ।
ਇਕੱਲੇ ਤੁਹਾਨੂੰ ਨਹੀਂ, ਸਾਰੇ ਜਿਹੜਾ ਵੀ ਸਾਡੇ ਕੋਲ
ਮੈਂ
ਸਾਨੂੰ ਆਪ ਪੁੱਛਿਆ,
ਆਊਗਾ ਨਾ, ਅਸੀਂ ਐਨ ਰੁਝਾ ਕੇ ਐਨ।
ਹਾਂ, ਕੜਾਹ ਦਾ ਵੀ ਹੈ,
ਸਾਨੂੰ ਨਹੀਂ ਪਤਾ ਸੀ ਇੱਥੇ ਕੜਾਹ ਦਾ ਵੀ ਹੈਗਾ ਜਾਂ ਖੀਰ ਵੀ। ਸਾਨੂੰ ਆਪ ਇਹਨਾਂ ਨੇ ਕਿਹਾ ਕਿ ਅਸੀਂ ਕੜਾਹ ਵੀ ਬਣਾਉਣਾ, ਖਾਣਾ ਦਾ ਬਣਾ ਦਈਏ, ਜੇ ਖੀਰ ਖਾਣੀ ਉਹ ਵੀ ਬਣਾ ਦਈਏ।
ਕੜਾਹ ਵੀ ਖਾਣਾ, ਬਿਲਕੁਲ
ਜਦੋਂ ਗੈਸਟ ਨੂੰ ਜਿੱਦਾਂ ਆਪਾਂ ਟਰੀਟ ਕਰਦੇ ਹੁੰਦੇ, ਉਹ ਹਿਸਾਬ ਨਾਲ ਟਰੀਟ ਕਰਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਮੈਮ, ਚਲੋ ਖੀਰ ਤਾਂ ਤੁਹਾਡੀ ਫ੍ਰੀ ਹੋ ਗਈ ਆ, ਤੁਸੀਂ ਦੱਸਿਆ ਫ੍ਰੀ ਆ, ਤੇ ਕੜਾਹ ਦੇ ਕੀ ਚਾਰਜਸ ਲੈਂਦੇ ਹੋ ਉਹ ਵੀ ਦੱਸੋ।
ਹਾਂਜੀ। ਕੜਾਹ ਦਾ ਇਹ ਜਿੱਦਾਂ
ਇਹ ਆਰਡਰ ਆਉਂਦੇ ਫਿਰ ਅਸੀਂ ਦੇਖਦੇ ਹੁੰਦੇ।
ਅੱਛਾ ਫਿਰ ਵੀ ਹੁਣ ਮੰਨ ਲਓ ਵੀ ਕਿੰਨਾ ਤੁਸੀਂ
ਜਿੱਦਾਂ ਔਡਰ ਦੇ ਹਿਸਾਬ ਨਾਲ, ਜਿੱਦਾਂ ਘੱਟੋ ਘੱਟ ਪੰਜਾਹ ਕੁ ਰੁਪਏ ਦਾ ਇੱਕ ਕਟੋਰੀ ਲੈ ਲਓ।
ਇੱਕ ਕਟੋਰੀ ਪੰਜਾਹ ਰੁਪਏ ਦੀ,
ਇੱਕ ਕੋਲੀ ਪੰਜਾਹ, ਇਹ ਕੋਲੀ ਪੰਜਾਹ
ਪੰਜਾਹ ਕੁ ਰੁਪਏ ਦਾ
ਅੱਛਾ
ਰੁਪਏ।
ਇੱਕ, ਪੰਜਾਹ ਰੁਪਏ ਦਾ, ਪੰਜਾਹ ਰੁਪਏ ਦਾ।
ਪੰਜਾਹ ਰੁਪਏ ਦੀ, ਤੇ ਦੇਸੀ ਘਿਓ ਦਾ ਬਣਾਉਂਦੇ ਹੋ?
ਹਾਂਜੀ, ਦੇਸੀ ਘਿਓ ਦਾ।
ਕਿਆ ਬਾਤ ਹੈ, ਬਸ ਆਹ ਗੱਲ ਹੈ ਜੀ।
ਅੱਛਾ,
ਅਸਲ ਦੇ ਵਿੱਚ ਮੇਨ ਗੱਲ ਆਹ ਹੋਣੀ ਚਾਹੀਦੀ ਵੀ ਪਤਾ ਹੋਵੇ ਹਰੇਕ ਚੀਜ਼ ਨੂੰ ਕੀ ਆ।
ਹਾਂਜੀ ਜੀ।
ਤੇ ਚਲੋ ਹੁਣ ਅਸੀਂ ਆਪਣਾ ਜਦ ਤੱਕ ਕੜਾਹ ਫਿਨਿਸ਼ ਕਰਦੇ ਤਦ ਤੱਕ ਤੁਸੀਂ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਆਉਣਾ ਕਿੱਥੇ ਆ? ਆਉਣਾ ਹੈਗਾ ਤੁਸੀਂ ਫਿਲੌਰ, ਫਿਲੌਰ ਦੇ ਵਿੱਚ ਹੈਗੀ ਆ ਜੀ ਇਹ ਸਬਜ਼ੀ ਮੰਡੀ।
ਹਾਂਜੀ
ਸਬਜ਼ੀ ਮੰਡੀ ਦੇ ਬਿਲਕੁਲ ਸਾਹਮਣੇ ਹੈਗਾ ਜੀ ਭੋਲੀ ਦਾ ਢਾਬਾ, ਤੇ ਇੱਥੇ ਤੁਹਾਨੂੰ ਇਹ ਮੈਮ ਮਿਲਣਗੇ ਤੇ ਨਾਲ ਤੁਹਾਨੂੰ ਉਹਨਾਂ ਦਾ ਬੇਟਾ ਮਿਲੂਗਾ। ਇੰਨਾ ਜ਼ਬਰਦਸਤ ਖਾਣਾ ਖਵਾਉਂਦੇ ਆ। ਇਹ ਢਾਬਾ ਨਹੀਂ ਮੈਂ ਕਹਿ ਸਕਦਾ, ਇੱਕ ਇੱਕ ਫੈਮਿਲੀ ਰੈਸਟੋਰੈਂਟ ਕਹਿ ਸਕਦੇ ਆ, ਇੱਕ ਫੈਮਿਲੀ ਵਾਂਗੂ ਘਰ ਆ ਇਹ।
ਬਿਲਕੁਲ ਬਿਲਕੁਲ।
ਤੇ ਜਿੱਥੇ ਤੁਸੀਂ ਜਿੱਦਾਂ ਜਦੋਂ ਜਿਹੜੇ ਵੀ ਭਰਾ ਆਊਗਾ, ਜਿੱਦਾਂ ਦਾ ਵੀ ਆਊਗਾ, ਉਹਨੂੰ ਇੰਨੇ ਕੁ ਪਿਆਰ ਨਾਲ ਖਾਣਾ ਖਵਾਇਆ ਜਾਂਦਾ ਵੀ ਜ਼ਬਰਦਸਤ।
ਇੱਕ ਹੋਰ ਚੀਜ਼ ਹੈ, ਇਹ ਇਹਨਾਂ ਦਾ ਨਾਂ ਲੈ ਕੇ I think ਹੋਰ ਵੀ ਕੋਈ ਵੇਚ ਰਿਹਾ ਨਾ ਕੋਈ ਢਾਬਾ, ਢਾਬੇ 'ਤੇ ਤੁਸੀਂ ਉੱਧਰ ਨਹੀਂ ਜਾਣਾ ਹੈਗਾ, ਤੁਸੀਂ ਇੱਧਰ ਆਉਣਾ।
ਹਾਂ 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 ਹਾਂ
ਇਹ ਮੈਡਮ ਮੈਡਮ ਤੁਹਾਨੂੰ ਮਿਲਣਗੇ, ਉਹਨਾਂ ਦਾ ਬੇਟਾ ਮਿਲੂਗਾ।
ਹਾਂ, ਓਰੀਜਨਲ ਭੋਲੀ ਦਾ ਢਾਬਾ।
ਇਹ ਓਰੀਜਨਲ ਢਾਬਾ, ਭੋਲੀ ਦਾ ਢਾਬਾ।
ਹਾਂ, ਇਹ ਓਰੀਜਨਲ ਆ ਤੇ ਤੁਸੀਂ ਓਰੀਜਨਲ ਦੇ ਕੋਲ ਹੀ ਆਉਣਾ, ਨਾ ਕਿ ਕਾਪੀਆਂ ਕੁਪੀਆਂ ਬਹੁਤ ਚੱਲਦੀਆਂ ਨੇ ਅੱਜ ਕੱਲ੍ਹ।
ਹਾਂਜੀ ਹਾਂਜੀ।
ਹਾਂ, ਅਤੇ ਸਪੋਰਟ ਕਰੋ ਵੱਧ ਤੋਂ ਵੱਧ, ਕਿਉਂਕਿ ਆਪਾਂ ਆਪਣੇ ਪੰਜਾਬੀ ਭੈਣ ਭਰਾਵਾਂ ਦੀ ਸਪੋਰਟ ਕਰਨੀ ਹੈ।
ਸਪੋਰਟ ਕਰੋ ਵੱਧ ਤੋਂ ਵੱਧ। ਬਿਲਕੁਲ। ਤੇ
ਜਿਹੜੀ ਜਿਹੜੀ ਚੀਜ਼ ਦਾ ਮਨ ਕਰਦਾ ਤੁਸੀਂ ਸਾਨੂੰ ਦੱਸੋ।
ਕਿਆ ਬਾਤ ਆ, ਪਹਿਲਾ ਢਾਬਾ ਆ ਜਿੱਥੇ ਇਹ ਕਿਹਾ ਜਾਂਦਾ ਵੀ ਸਾਨੂੰ ਦੱਸੋ ਤੁਸੀਂ ਖਾਣਾ ਕੀ ਹੈ।
ਹਾਂਜੀ, ਸਾਨੂੰ ਦੱਸੋ, ਸਾਨੂੰ ਦੱਸੋ ਕੀ ਖਾਣਾ ਹੈ,
ਔਨ the spot ਆ ਕੇ ਦੱਸਣਾ ਤੁਸੀਂ ਸਾਨੂੰ ਆਹ ਚੀਜ਼ ਚਾਹੀਦੀ ਆ, ਵੈਜ ਵਿੱਚ, ਪਰ
ਸਾਨੂੰ ਆਹ ਕੀ ਖਾਣਾ।
ਵੈਜ ਵਿੱਚ।
ਨਾਲ ਤੁਹਾਡੇ ਸਾਹਮਣੇ ਚੀਜ਼ ਨਾਲ ਤੁਹਾਡੇ ਸਾਹਮਣੇ ਚੀਜ਼ ਬਣੂਗੀ ਐਨ ਫਰੈਸ਼, ਕੋਈ
ਇਹ ਨਹੀਂ ਹੋਵੇ ਤੁਸੀਂ ਆ ਕੇ ਨੋਨ ਵੈਜ ਮੰਗਣ ਲੱਗ ਪਓ। ਇੱਥੇ ਵੈਜ 'ਚ ਆ, ਬਿਲਕੁਲ ਸਾਹਮਣੇ ਬਣਦੀ ਪਈ ਆ।
ਹਾਂ,
ਉਹ ਨਹੀਂ ਹੋਊਗੀ।
ਨਾਲੇ ਸਾਡੀਆਂ ਕਮੀਆਂ ਪੇਸ਼ੀਆਂ ਵੀ ਸਾਨੂੰ ਦੱਸੋ ਕਿ ਤਾਂ ਅਸੀਂ ਤਾਂ ਕਿ ਅਸੀਂ ਕਮੀਆਂ ਪੇਸ਼ੀਆਂ ਨੂੰ ਅਸੀਂ ਸੁਧਾਰੀਏ।
ਕਿਆ ਬਾਤ ਹੈ। ਅੱਜ ਤਾਂ ਵੀ ਸੱਚੀ ਪਹਿਲੀ ਸਾਨੂੰ ਅੱਜ ਕੋਈ ਕਮੀ ਪੇਸ਼ੀ ਨਹੀਂ ਲੱਗੀ, ਠੀਕ ਹੈ ਜੀ।
ਹਾਂਜੀ
ਤੇ ਇਸ ਕਰਕੇ ਬਹੁਤ ਵਧੀਆ ਤੁਹਾਡਾ ਖਾਣਾ ਸੀ ਅੱਜ, ਤੇ ਕਹਿਣ ਦੀ ਗੱਲ ਨਹੀਂ।
ਇੱਦਾਂ ਹੈ ਕਿ ਆਪਾਂ ਨਾ ਹਾਈਲੀ ਰੈਕਮੈਂਡਡ ਕਰਦੇ ਹਾਂ ਕਿ ਤੁਸੀਂ ਇੱਥੇ ਜਦੋਂ ਮਰਜ਼ੀ ਅਤੇ ਜਿੰਨਾ ਮਰਜ਼ੀ ਇੱਥੇ ਖਾਣਾ ਖਾ ਸਕਦੇ ਹੈਗੇ।
ਹੂੰ
ਹਾਂਜੀ।
ਹੂੰ ਵਾਹ ਜੀ,
ਨਾਲੇ ਆਪਣੇ ਫੈਮਿਲੀ ਨੂੰ ਲੈ ਕੇ ਆ ਸਕਦੇ ਆ।
ਬਿਲਕੁਲ, ਬਹੁਤ ਵਧੀਆ। ਤੇ ਚਲੋ ਜੀ, ਹੁਣ ਫਿਰ ਆਪਾਂ ਕਰਨਾ ਕੀ ਆ ਜੀ, ਕੜਾਹ ਸਹੀ ਸਾਡਾ ਠੰਡਾ ਹੋ ਗਿਆ, ਹੁਣ ਅਸੀਂ ਇਹਨੂੰ ਖਾਈਏ ਤੇ ਉਸ ਤੋਂ ਬਾਅਦ ਹੁਣ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ।
ਕੋਈ ਵੀ ਕੋਈ ਵੀ ਫੰਕਸ਼ਨ ਤੁਸੀਂ ਇੱਥੇ ਸੈਲੀਬ੍ਰੇਟ ਕਰਨਾ ਨਾ ਫੈਮਿਲੀ ਨੂੰ ਲੈ ਕੇ, ਸਾਡੇ ਢਾਬੇ ਤੇ ਆ ਸਕਦੇ ਹੋ।
ਪੰਜਾਹ ਸੌ ਡੇਢ ਸੌ।
ਹਾਂਜੀ ਕਪਿਲ ਜੀ, ਆ ਜਾਓ। ਇਹਦੇ ਆ ਬਸ ਆ ਪਰੌਂਠੇ
ਤੇ ਉਧਰ ਬਾਈ ਹੁਣੀ ਉਧਰ ਨਾਲ ਹੀ ਸਕੂਟਰੀ ਤੇ ਆਏ, ਨਾਲ ਹੀ ਕਹਿੰਦੇ ਪਰੌਂਠੇ।
ਪਰੌਂਠੇ ਪਰੌਂਠੇ ਬਸ ਪੈਕ ਹੋ
ਆਲੂ ਵਾਲੇ ਪੈਕ ਹੋ ਗਏ।
ਅੱਛਾ ਜੀ, ਕੀ ਬਾਤ ਹੈ।
ਗਏ।
ਇਧਰ
ਇਹ ਦੱਸੂਗਾ ਪਰੌਂਠੇ।
ਇਹ ਤਾਂ ਇਹ ਤਾਂ ਸਾਡੇ ਪਰੌਂਠੇ ਤੇ ਫਿਦਾ ਆ, ਇਹ ਸਾਡੇ ਪਰੌਂਠੇ ਤੇ ਫਿਦਾ ਆ,
ਆ ਜਾਓ, ਆ ਜਾਓ, ਆ ਜਾਓ ਬਾਈ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਬਾਈ। ਹਾਂਜੀ ਬਾਈ।
ਪਰੌਂਠੇ ਖਾਣੇ ਆ ਤੇ ਆਂਟੀ ਦੇ ਹੱਥ ਦੇ ਖਾਣੇ ਆ, ਨਹੀਂ ਤਾਂ ਨਹੀਂ ਖਾਣੇ।
ਇਹਦੀ ਜਾਨ ਹੀ ਪਰੌਂਠੇ ਆਦੇ ਖਾਣੇ, ਨਹੀਂ ਤਾਂ ਨਹੀਂ ਖਾਣੇ।
ਅੱਛਾ, ਐਡਰੈਸ ਤੁਸੀਂ ਵੀ ਦੱਸੋ ਨਾਲ, ਕਿੱਥੇ ਆਉਣਾ ਕੀ ਆ?
ਕਿੱਥੇ ਆਣਾ?
ਸਬਜ਼ੀ ਮੰਡੀ, ਨੀਅਰ ਆਰੀਆ ਸਮਾਜ ਸਕੂਲ, ਫਿਲੌਰ।
ਹਾਂਜੀ ਹਾਂਜੀ,
ਫਿਲੌਰ,
ਆਂਟੀ ਦੇ ਹੱਥ ਦੇ ਕ੍ਰਿਸਪੀ ਕੁਰਕੁਰੇ ਆਲੂ ਦੇ ਪਰੌਂਠੇ ਖਾਣੇ ਤੇ
ਲਓ ਬਸ
ਭੋਲੀ ਦਾ ਢਾਬਾ, ਢਾਬਾ ਭੋਲੀ ਦਾ, ਓਰੀਜਨਲ ਢਾਬਾ।
ਭੋਲੀ ਭੋਲੀ ਆਂਟੀ ਦੇ
ਈਸਟ ਔਰ ਵੈਸਟ, ਭੋਲੀ ਢਾਬਾ is the best.
ਕੀ ਬਾਤ ਹੈ ਭਾਜੀ, ਕੀ ਬਾਤ ਹੈ।
ਬਸ।
ਬਾਕੀ ਹੁਣ ਤੁਸੀਂ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਿਹੜੇ ਜਿਹੜੇ ਵੀ ਭਰਾ ਸਾਡੇ, ਜਿਹੜੇ ਵੀ ਫੈਮਲੀਆਂ ਭੈਣ ਦੇ ਕੋਲ ਖਾ ਕੇ ਗਏ ਨੇ, ਮੈਮ ਕੋਲ ਖਾ ਕੇ ਗਏ ਨੇ, ਉਹਨਾਂ ਨੂੰ ਇੱਕ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕ- ਖਾਣਾ ਕਿਵੇਂ ਦਾ ਲੱਗਦਾ। ਤੇ ਹੁਣ ਤੁਸੀਂ ਕਰਨਾ ਕੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।